ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਚੱਲੀ ਜਾਂਦਾ ਕੰਮ, ਮਹਾਰਾਜ ਦੀ ਕਿਰਪਾ ਕਰ ਬਹੁਤ ਸੋਹਣਾ। ਬਾਕੀ ਹੁਣ ਖੇਤ ਆ ਨਾ, ਧੁੱਪ ਧੱਪ ਲੱਗ ਕੇ ਐਨ ਹੋਈ ਜਾਂਦੇ ਆ ਕਿਹੜੇ। ਅੱਗੇ ਤਾਂ ਮਸ਼ੀਨਾਂ ਜਿੱਦਾਂ ਪਹਿਲੇ ਦਿਨ ਆਏ ਆ ਨਾ ਆਪਾਂ, ਬਹਿ ਕੇ ਚੱਲਦੀ ਸੀ, ਹੁਣ ਐਨ ਮਸ਼ੀਨ ਵਧੀਆ ਠੀਕ ਆ। ਜਿਵੇਂ ਆ ਪੱਥਰ ਆ ਖੇਤ ਵੱਢਿਆ ਨਾ, ਹੁਣ ਮੰਨ ਲਓ ਉੱਪਰ ਹੀ ਚੱਲੀ ਆ ਮਸ਼ੀਨ, ਕੋਈ ਬਹੁਤਾ ਵਿੱਚ ਦਬ ਕੇ ਟਾਇਰ ਨਹੀਂ ਚੱਲਦਾ। ਬਾਕੀ ਇੱਕ ਗੱਲ ਹੋਰ ਆ ਬਾਈ, ਆਪਾਂ ਹਨਾ ਇੱਥੇ ਕਹਿ ਦਿੰਦੇ ਆ ਕਈ ਵੀਰ ਆਪਣੇ ਵੀ ਯਾਰ MP ਦੇ ਵਿੱਚ ਪੇਮੈਂਟ ਨਹੀਂ ਮਿਲਦੀ। ਵੀਰੇ ਸਾਰੇ ਜ਼ਿਮੀਂਦਾਰ ਹਨਾ ਨਗਦ ਦੀ ਨਾਲ ਦੀ ਨਾਲ ਪੇਮੈਂਟ, ਜਿੰਨੀ ਵੀ ਪੇਮੈਂਟ ਆ ਇਹ ਏਰੀਏ ਵਾਲੇ ਨਾਲ ਦੀ ਨਾਲ ਪੇਮੈਂਟ ਦੇਈ ਜਾਂਦੇ ਆ। ਕੋਈ ਬੰਦਾ ਹਨਾ ਵਿੱਚ ਨੂੰ ਇੱਕ ਅੱਧਾ ਹੁੰਦਾ ਜਿਹੜਾ ਮਾੜਾ ਮੋਟਾ ਘੰਟਾ ਅੱਧੇ ਘੰਟਾ ਕਹਿ ਦਿੰਦਾ ਵੀ 2 ਘੰਟੇ ਨੇ ਬਾਈ, ਜਾਂ ਸੁਬਾਹ ਜਾਂ ਸ਼ਾਮ ਨੂੰ, ਨਹੀਂ ਤਾਂ ਸਾਰੀ ਦਿਹਾੜੀ ਪੇਮੈਂਟ ਨਾਲ ਦੀ ਨਾਲ ਹਨਾ ਮਿਲੀ ਜਾਂਦੀ ਆ। ਬਾਕੀ ਕਈ ਮੇਰੇ ਵੀਰ ਪੁੱਛਦੇ ਰੇਟ ਬਾਈ ਕੀ ਲਈ ਜਾਂਦਾ, ਰੇਟ ਰੂਟ ਦਾ ਬਾਈ ਹਨਾ ਵੀਡੀਓ 'ਚ ਹੁਣ ਆਪਾਂ ਦੱਸਿਆ ਨਹੀਂ ਕਰਨਾ। ਕਈ ਵੀਰਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਬਾਈ ਰੇਟ ਰੂਟ ਨਾ ਵੀਡੀਓ ਦੇ ਵਿੱਚ ਦੱਸਿਆ ਕਰ। ਮੈਂ ਕਿਹਾ ਠੀਕ ਆ ਬਾਈ। ਕਈ ਆ ਨਾ ਤੁਹਾਨੂੰ ਪਤਾ ਵੀ ਗੱਲ ਕਈ ਵਾਰ ਜੇ ਜ਼ਿਆਦੇ ਬੰਦੇ ਕਹਿਣ ਤਾਂ ਗੱਲ ਉਹਦੇ ਚੰਗੀ ਹੋ ਜਾਂਦੀ ਆ। ਜਿਵੇਂ ਹੁਣ ਆਪਾਂ ਰੇਟ ਦੱਸ ਦਿੰਦੇ ਆ ਨਾ, ਕਈ ਜਗ੍ਹਾ ਰੇਟ ਘੱਟ ਹੁੰਦਾ, ਕਈ ਜਗ੍ਹਾ ਵੱਧ ਹੁੰਦਾ। ਉਹਦੇ ਨਾਲ ਫਿਰ ਸਾਰੇ ਆ ਨਾ ਵੀਡੀਓ ਹੁਣ ਆਪਣੇ ਲੋਕਲ ਦੇ ਬੰਦੇ ਵੀ ਦੇਖਦੇ ਆ, ਉਹਦੇ ਕਰਕੇ ਫਿਰ ਫਰਕ ਜਿਹਾ ਪੈ ਜਾਂਦਾ ਹਨਾ। ਬਾਕੀ ਉਹ ਉੱਥੇ ਤਾਂ ਲੱਗੇ ਤੇ ਅੱਜ ਰੋਡ ਨੂੰ ਆ ਲੱਗੇ, ਬੜੇ ਹਾਈਵੇ ਨੂੰ ਆ ਲੱਗੇ। ਇੱਥੇ ਤਾਂ ਹੁਣ ਇੱਥੇ 1.5 ਕੁ ਵਿੱਘਾ ਇੱਕ ਹੋਰ ਆ, ਉਹ 1.5 ਕੁ ਵਿੱਘਾ ਵੱਢ ਕੇ ਫੇਰ ਪਿੱਛੇ ਚੱਲ ਜਾਣਾ। ਉਹ ਉੱਥੇ ਆ ਫਿਰ 4 ਵਿੱਘੇ, ਉਹ ਜਿੱਥੇ ਬਾਈ ਖੜਾ ਉਹਦੇ ਨਾਲ ਇਹ ਵੀ ਹੋਰ ਆ 10-20 ਵਿੱਘੇ। ਨਹੀਂ ਅੱਜ ਦਿਹਾੜੀ ਪੂਰੀ ਲੱਗਣੀ ਆ ਠੋਕ ਕੇ। ਅੱਜ ਬਾਈ ਆਪਣਾ ਡਰਾਈਵਰ ਜਿਹੜਾ ਆ ਗਿਆ, ਇਹ ਵੀ ਹੁਣ ਮਸ਼ੀਨ ਨੂੰ ਬਾਈ ਭੱਜ ਕੇ ਪਿਆ। ਜਿਹਨੇ ਕੰਮ ਕਰਿਆ ਹੁੰਦਾ ਨਾ, ਆ ਬਾਈ ਆ। ਹੈਲੋ ਓ ਵੀਰ, ਹੈਲੋ, ਆ ਬਾਈ ਆ ਨਾ, ਆਉਂਦੇ ਨੇ ਬਾਈ, ਗੇੜਾ ਨਹੀਂ ਪੈਣ ਦਿੱਤਾ, ਆਉਂਦੀ ਸਾਰ ਮਸ਼ੀਨ ਤੇ ਬਹਿ ਗਿਆ। ਰੋਟੀ ਨਹੀਂ, ਕੋਈ ਚਾਹ ਨਹੀਂ, ਕੋਈ ਨੀਂਦ ਨਹੀਂ, ਕੋਈ ਹਨਾ ਐ ਨਹੀਂ। ਅਗਲਾ ਕਹਿੰਦਾ ਯਾਰ ਮੈਂ ਤਾਂ ਆਇਆ ਬਾਈ ਥੱਕਿਆ ਹੋਇਆ, ਮੈਂ ਹਰੇ ਰੈਸਟ ਕਰੂੰਗਾ। ਵੀ ਮੈਂ ਕਿੱਦਾਂ ਚੱਲਦਾ ਕੰਮ? ਵਧੀਆ ਚੱਲਦੀ ਆ ਮਸ਼ੀਨ? ਹਾਂ, ਹੋਰ ਕੋਈ ਦਿੱਕਤ ਤਾਂ ਨਹੀਂ ਆਈ ਰਸਤੇ ਦੇ ਵਿੱਚ?
ਨਾ ਜੀ, ਕੋਈ ਦਿੱਕਤ ਨਹੀਂ ਆਈ।
ਹਾਂ, ਬੱਸ 'ਚ ਧੱਕਾ ਬੱਸ 'ਚ ਲੱਗਿਆ ਹੋਣਾ ਧੱਕਾ ਇੱਕ ਵਾਰ ਨਾ ਟ੍ਰੇਨ 'ਚ ਉਤਰ ਕੇ।
ਬੱਸ ਦਾ ਹੀ ਕੰਮ ਥੋੜ੍ਹਾ ਜਿਹਾ ਔਖਾ ਹੈ।
ਕਿਹੜਾ ਪਿੰਡ ਆ ਬਾਈ ਤੇਰਾ?
ਮੇਰਾ ਜਗਰਾਉਂ ਸ਼ਹਿਰ ਆ ਜੀ।
ਜਗਰਾਉਂ ਸ਼ਹਿਰ ਆ।
ਹਾਂਜੀ।
ਵੀਡੀਓ ਦੇਖਦਾ ਤਾ ਆਪਣੀ। ਬਾਈ ਇਹ ਹੁੰਦੀ ਆ ਨਾ ਜ਼ਬਾਨ ਦੇਖ ਲਾ, ਬਾਈ ਨੇ ਇੱਕ ਵਾਰ ਕਿਹਾ, ਕਹਿੰਦਾ ਬਾਈ ਮੈਂ ਕੱਲ੍ਹ ਨੂੰ ਸਵੇਰੇ ਤੁਰੂੰਗਾ, ਜਦ ਮੈਂ ਫੋਨ ਕਰਿਆ ਜਦੇ ਕੱਪੜੇ ਬੈਗ 'ਚ ਪਾ ਲਏ ਤੇ। ਵਾਹ ਉਹ ਤੇਰਾ ਬਾਈ, ਇਹੋ ਜਿਹੇ ਬੰਦੇ ਬਾਈ ਜੇ ਕਿਤੇ ਹੋਣ ਨਾ ਤਾਂ ਇਹ ਕੰਬਾਈਨਾਂ ਵਾਲਾ ਕੰਮ ਕਹਿੰਦੇ ਕਲੰਕ ਨਹੀਂ ਹੈਗਾ, ਤਾਂ ਬਹੁਤ ਹੋਰ ਵੀ ਇਹ ਲਾਹੇਵੰਦ ਧੰਦਾ ਹੋ ਜਾਊਗਾ। ਨਹੀਂ ਬਾਈ ਫਿਰ ਹੈਂ?
ਇੱਕ ਕੰਬਾਈਨ ਨਾਲ ਕਈ ਚੁੱਲ੍ਹੇ ਤਪਦੇ ਆ ਜੀ।
ਸਹੀ ਗੱਲ ਆ।
ਕਿਉਂਕਿ ਜੇ ਜ਼ਿਮੀਂਦਾਰ ਭਾਈਚਾਰਾ ਲੈਂਦਾ ਵਾ, ਹਾਂ। ਇਹਦੇ ਨਾਲ ਇਹ ਆ ਵੀ ਮੰਨ ਕੇ ਚੱਲੋ ਤਿੰਨ ਚੁੱਲ੍ਹੇ ਤਪਦੇ ਆ, ਇੱਕ ਤਾਂ ਹੈਲਪਰ ਦਾ, ਦੋ ਡਰਾਈਵਰਾਂ ਦੇ।
ਸਹੀ ਗੱਲ ਆ। ਠੀਕ ਹੈ। ਇਹ ਗੱਲ ਤਾਂ ਬਾਈ
ਆ ਜਿਹੜੇ ਮੰਨ ਕੇ ਚੱਲੋ ਖੇਤੀਬਾੜੀ ਵਾਲਿਆਂ ਦੇ ਮਜ਼ਦੂਰ, ਆਪਾਂ ਖੇਤੀਬਾੜੀ ਵਾਲਿਆਂ ਦੇ ਵੱਢ ਕੇ ਜਾਂਦੇ, ਇਹਨਾਂ ਦੇ ਗਾਂਹ ਕਿੰਨੇ ਚੁੱਲ੍ਹੇ ਤਪਾਉਂਦੇ ਆ।
ਸਹੀ ਗੱਲ ਆ।
ਜ਼ਿਮੀਂਦਾਰ ਦਾ ਬਹੁਤ ਵੱਡਾ ਯੋਗਦਾਨ ਆ ਜੀ ਚੁੱਲ੍ਹੇ ਤਪਾਉਣ ਦੇ ਵਿੱਚ।
ਨਹੀਂ, ਉਹੀ ਤਾਂ ਗੱਲ ਆ, ਪਤਾ ਇਹ ਗੱਲ ਸਮਝਦਾ ਨਹੀਂ ਨਾ ਕੋਈ ਬਾਈ।
ਹਾਂਜੀ, ਹਾਂਜੀ।
ਹੁਣ ਤੂੰ ਹਿਸਾਬ ਲਾ ਲਾ, ਜਿੱਦਣ ਅਸੀਂ ਮਸ਼ੀਨ ਲੈ ਕੇ ਤੁਰੇ ਆ, ਇਹ ਬੰਦਾ ਲਿਆਇਆ ਤਾ ਜੋਗਾ ਆਪਣੇ ਨਾਲ ਇੱਕ, ਇਹ ਬੰਦਾ ਲਿਆਇਆ ਤਾਂ ਇਹ ਕਹਿੰਦਾ ਵੀ ਬਾਈ ਯਾਰ, ਜਿੱਦਣ ਹੁਣ ਮਸ਼ੀਨ ਲੈ ਕੇ ਤੁਰਨ ਲੱਗੇ, ਕਹਿੰਦਾ ਬਾਈ ਯਾਰ ਮੈਨੂੰ ਤਰੀਕ ਆ, ਕਹਿੰਦਾ ਮੈਂ ਕੱਲ੍ਹ ਨੂੰ ਯਾਰ ਘਰ ਨੂੰ ਜਾਣਾ, ਵੀ ਮੈਂ ਪਰਸੋਂ ਨੂੰ ਤੁਹਾਡੇ ਮਗਰੇ ਆ ਟ੍ਰੇਨ ਬਹਿ ਜਾਊਂਗਾ।
ਠੀਕ ਹੈ ਜੀ।
ਮੈਂ ਕਿਹਾ ਚੱਲ ਬਹਿ ਜੀਂ, ਦੇਖ ਆਪਣੀ ਭਲਵਾਨ ਸੀ ਨਾ, ਜੇ ਆਪਾਂ ਨਾ ਹੀ ਜਾਣ ਦਿੰਦੇ ਵੀ ਚੰਗੇ ਨਾ ਚੰਗਾ ਰਹਿੰਦਾ। ਮੈਂ ਕਿਹਾ ਚੱਲ ਚੱਲ ਜਾ ਯਾਰ, ਕੋਈ ਨਹੀਂ ਯਾਰ, ਉਹ ਵੀ ਜ਼ਰੂਰੀ ਆ ਵੀ ਆਪਾਂ ਕੰਮਕਾਰ ਵੀ ਕਰਨੇ ਹੀ ਆ ਘਰ ਦੇ, ਆਪਾਂ ਕਿਹੜਾ ਮਸ਼ੀਨਾਂ ਦੇ ਉਹ ਕਰਨਾ।
ਹਾਂਜੀ, ਹਾਂਜੀ।
ਕਹਿੰਦਾ ਠੀਕ ਆ ਬਾਈ, ਚੱਲ ਮੈਂ ਤੋਰਿਆ ਜਦ ਬਾਈ ਮੁੜ ਕੇ ਅੱਜ ਆਉਂਦਾ।
ਗਲਤ ਗੱਲ ਆ ਬਾਈ, ਏਦਾਂ ਵਿਸ਼ਵਾਸ ਉੱਡ ਜਾਂਦਾ ਹੈ।
ਵਿਸ਼ਵਾਸ ਹੀ ਉੱਡ ਗਿਆ ਵੀਰੇ। ਹੁਣ ਤਾਂ ਮੈਨੂੰ ਕੱਲ੍ਹ ਕਿਹਾ ਵੀਰੇ ਵੀ ਕਿਰਾਏ ਜੋਗੇ ਪੈਸੇ ਪਾ ਦੇ। ਮੈਂ ਤੈਨੂੰ ਕਿਹਾ ਕਿਰਾਏ ਜੋਗੇ ਵੀ ਪਹਿਲਾਂ ਮੇਰਾ ਮਨ ਨਾ ਮੰਨੇ। ਮੈਂ ਕਿਹਾ ਯਾਰ ਕੀ ਪਤਾ ਹੁੰਦਾ ਨਾ, ਜਾਂ ਪਹਿਲਾਂ ਬਾਈ ਮੇਰੇ ਕੋਲ ਹੋ ਲਏ ਕਈ ਵਾਰੀ ਦੋ ਤਿੰਨ ਆਲੇ ਹੋ ਲਏ। ਮੈਂ ਕਿਹਾ ਵੀ ਹੋਵੇ ਨਾ ਆਵੇ ਹਨਾ, ਵੀ ਕਿਆ ਪਤਾ ਹੁਣ ਕਈ ਬੰਦੇ ਫੋਨ ਤੇ ਹੀ।
ਨਵੇਂ ਬੰਦੇ ਤੇ ਉਦਾਂ ਵੀ ਸਾਰੇ ਇੱਕ ਤੇ ਹੀ ਯਕੀਨ ਕਰਨਾ।
ਹਾਂ, ਹੁਣ ਤੈਨੂੰ ਦੇਖ ਸਾਡਾ ਪਤਾ ਲੱਗ ਗਿਆ ਹਨਾ, ਕੋਲ ਆ ਗਿਆ ਤੈਨੂੰ ਮੇਰਾ ਪਤਾ ਲੱਗ ਗਿਆ, ਤੈਨੂੰ ਮੇਰਾ ਪਤਾ ਲੱਗ ਗਿਆ, ਮੈਨੂੰ ਤੇਰਾ ਲੱਗ ਗਿਆ।
ਨਹੀਂ, ਆਪਾਂ ਨੂੰ ਤਾਂ ਬਾਈ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਆ, ਵੀਡੀਓ ਤੋਂ ਬਹੁਤ ਜ਼ਿਆਦਾ।
ਨਹੀਂ, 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 ਉਹ ਤਾਂ ਗੱਲ ਠੀਕ ਆ।
ਬਾਈ ਬਹੁਤ ਵਧੀਆ ਕੰਮ ਕਰਦੇ ਆ।
ਨਹੀਂ, ਆਪਾਂ ਤਾਂ ਬਾਈ ਤੇਰੇ ਸਾਹਮਣੇ ਆ, ਤੇਰਾ ਆਉਂਦੇ ਨੂੰ ਪਹਿਲਾਂ ਮੈਂ ਕਿਹਾ ਤਾਂ ਇਹ ਤਾਂ ਕਿਹਾ ਤਾਂ ਰੈਸਟ ਰੁਸਟ ਕਰ ਲਊ, ਪਰ ਪਤੰਦਰ ਕਿੱਥੇ, ਤਾਂ ਆਉਂਦੇ ਹੀ ਮਸ਼ੀਨ ਤੇ ਚੜ੍ਹ ਗਿਆ। ਸੈੱਟ ਚੱਲਦੀ ਆ?
ਮੈਂ ਕਹਿੰਦਾ ਬਿਲਕੁਲ ਸੈੱਟ।
ਪਾਉਂਦੀ ਆ ਨਵੀਂ ਨੂੰ ਭੁਲੇਖਾ।
ਜਮਾਂ ਹੀ ਜੀ।
ਹੈਂ?
ਜਮਾਂ ਹੀ ਬਾਈ।
ਆਉਂਦਾ ਹੀ ਚੜ੍ਹ ਗਿਆ। ਬੈਲਟ ਬਦਲ ਲਈ?
ਹਾਂ ਬਾਈ।
ਠੀਕ, ਹੁਣ ਚੱਲਦੀ ਆ, ਠੀਕ, ਦੂਏ ਚੱਲਦੀ ਆ ਨਾ। हाँ भाई, इसका पैसा, इसका पैसा ਕਿਹੜਾ? ये तेरा है? कब निकलेगा वो? अच्छा, तेरे में ही आ रही है। ठीक है, ठीक। कितना बीघा है ये सारा? वो भी, ये भी कितना बीघा है?
1.5 बीघा वो है।
ये? ये कितना है?
ये 2 बीघा।
2 बीघा कहाँ है यार? इतना लंबा प्लाट है, 2 बीघे से तो ज्यादा है।
ये में देख लो नहीं यार, कहीं हो तो।
हाँ?
ये में देख ले दादा, और कहीं हो तो।
ये 2 बीघे होणगे।
ਨਹੀਂ, 2.5 ਵਿੱਘੇ ਆ ਬਾਈ ਇਹ।
हाँ?
2.5 ਵਿੱਘੇ ਆ, 2.5 ਤੋਂ ਉੱਤੇ ਹੋਊ, ਘੱਟ ਨਹੀਂ।
2 से तो ज्यादा है बाबा, लंबाई तो देख इसकी कितनी है, वो से वहां तक।
लंबाई कितनी है?
हाँ?
लंबाई कितनी है?
ले, लंबाई तो देख यार कितनी है, ऐसे थोड़ी है। कोई विश्वास वाली काम करा करो ना।
वाली बात है, कोई ऐसी कोई चीज थोड़ा बोलेंगे यार।
उधर कितना है?
500 रुपए से।
उधर कितना है?
उधर 1.5 बीघा।
1.5 बीघा? हाँ। 2, 3.5 बीघा हो गया। ठीक है, पैसा दे दिए अभी इसका।
हाँ, दूंगा नहीं, दूंगा दी।
हाँ।
पैसा तो तुमने बोल दिया, नगद तो नगद।
हाँ, हाँ, यहीं से रोड से गड्डी निकल जाएगी ना, रोड पे चढ़ जाएगी।
इधर से गाड़ी नहीं निकलेगी, इधर ये क्या टैंक है यार।
नहीं, सुबह तो इधर के आए थे हम लोग, वापस ले गए करके वहाँ से।
इधर से नहीं निकलेगी गाड़ी तो, वहाँ से तुम आए नहीं अभी।
हाँ।
उधर से निकलेगी।
इधर से और रास्ता नहीं कोई?
अरे इधर रास्ता है, पर इधर फंस जाओगे गाड़ी, वहाँ आगे उधर थोड़े फंस जाओगे।
क्या वहाँ क्या है?
वहाँ थोड़ा गड्ढा है और थोड़ी जैसे नाला तरफ है वहाँ।
अच्छा।
जैसे रोड सही रास्ता जाओ, थोड़ा सा चक्कर लग जाए।
हाँ, मैं सही है, बरसात का टाइम है ना।
बरसात का टाइम, अभी थोड़ी देर में गाड़ी फंस जाएगी, अपन भी परेशान, गाड़ी भी परेशान।
सही, सही बात है। हाँ?
ਉੱਧਰ ਹੈਗਾ ਹੈ, ਇੱਕ ਹੋਰ ਆ ਇੱਥੇ ਕਿਸੇ ਦਾ 1.5 ਵਿੱਘਾ।
ਆ 1.5 ਵਿੱਘਾ ਵਾ। ਬਸ ਫੇਰ ਤਾਂ ਉੱਧਰ ਦੀ ਹੋ ਜਾਣਾ ਰਾਹ।
ਇੱਕ ਮੁੰਡਾ ਜਿਹਾ ਇੱਥੇ ਹੋਰ ਨਹੀਂ ਫਿਰਦਾ?
ਜਿਹੜੇ ਮੋਟਰਾਂ ਤੇ ਆਏ ਸੀ?
ਨਹੀਂ ਨਹੀਂ, ਇੱਕ ਹੋਰ ਫਿਰਦਾ, ਉਹ ਤਾਂ ਉਹ ਮੋਟਰਸਾਈਕਲ ਵਾਲੇ ਦੇ ਹੈਗੇ 40-50 ਵਿੱਘੇ।
ਅੱਛਾ ਜੀ।
ਹਾਂ, ਉਹਨਾਂ ਦੇ 40-50 ਵਿੱਘੇ ਆ। ਉਹ ਕਹਿੰਦੇ ਵੀ ਸਾਡੇ ਇੱਕ ਦਿਨ ਪੂਰੀ ਦਿਹਾੜੀ ਸਾਡੇ ਹੀ ਲਾ ਦੇ। ਮੈਂ ਕਿਹਾ ਲਾ ਦੂੰਗਾ, ਕੋਈ ਨਹੀਂ, ਫੋਨ ਨੰਬਰ ਦੇ ਦਿੱਤਾ। ਹੋਰ ਬਾਈ, ਪਹਿਲਾਂ ਕਿਹੜੇ ਏਰੀਏ ਚਲਾਉਂਦਾ ਤਾ ਮਸ਼ੀਨ?
ਮੈਂ ਬਈ ਇਹ ਝਾਂਸੀ ਆਉਂਦਾ ਹੁੰਦਾ ਸੀਗਾ ਜੀ, MP 'ਚ।
ਸੋਆਬੀਨ ਵੱਢੀ ਆ?
ਹਾਂਜੀ, ਹਾਂ।
ਹਾਂ, ਨਹੀਂ, ਸੋਆਬੀਨ ਦਾ ਸਾਰਾ ਖੇਤ ਇਹਨੇ ਵੱਢਿਆ ਬਾਈ, ਐਨ ਦੇਖ ਲਓ, ਨਾ ਤਾਂ ਮਸ਼ੀਨ ਦੇ ਵਿੱਚ ਪੱਥਰ ਜਾਣ ਦਿੱਤਾ ਕੋਈ। ਵੱਢੇ ਜਿਹੜੇ ਬੰਦੇ ਨੇ ਸੋਆਬੀਨ ਵੱਢੀ ਹੋਈ ਆ ਪਹਿਲਾਂ ਹਨਾ, ਉਹ ਬੰਦਾ ਨਹੀਂ ਕਦੇ ਮਾਰ ਖਾਂਦਾ। ਅੱਛਾ, ਪਹਿਲਾਂ ਭਈਆਂ ਦੀ ਮਸ਼ੀਨਾਂ ਤੇ ਆਉਂਦਾ ਤਾ?
ਹਾਂਜੀ, ਹਾਂਜੀ।
ਅੱਛਾ।
ਇਹ ਤਾਂ ਬਈ ਐਤਕੀਂ ਨਾ ਜਿਹੜੇ ਬੰਦੇ ਕੋਲੇ ਮੈਂ ਜਾਂਦਾ ਸੀਗਾ ਜੀ, ਉਹ ਬੰਦੇ ਨੂੰ ਨਾ ਦੋ ਬੰਦਿਆਂ ਨੇ ਸਾਡੇ ਨੇ ਕਰਤਾ ਖਰਾਬ, ਉਹਦੇ ਕੋਲੇ ਚਾਰ ਮਸ਼ੀਨਾਂ ਜੀ।
ਹਾਂ। ਹਾਂ।
ਉਹਨਾਂ ਨੇ ਖਰਾਬ ਐਂ ਕਰਤਾ ਜੀ, ਪੈਸੇ ਪਵਾ ਲਏ, ਕਿਸੇ ਨੇ 3000 ਪਵਾ ਲਿਆ, ਕਿਸੇ ਨੇ 2000 ਪਵਾ ਲਿਆ।
ਹਾਂ।
ਉਹ ਬੰਦੇ ਨੇ ਮੰਨ ਕੇ ਚਲੋ ਮੈਨੂੰ ਸੀਗੀ ਪੈਸਿਆਂ ਦੀ ਲੋੜ, ਜਿੱਦਣ ਮੈਂ ਤੁਹਾਨੂੰ ਫੋਨ ਵੀ ਲਾਇਆ ਜੀ, ਉਦਣ ਵੀ ਆਪਾਂ ਨੂੰ ਪੈਸਿਆਂ ਦੀ ਲੋੜ ਸੀਗੀ ਜੀ।
ਹਾਂ। ਹਾਂ।
ਚਲੋ ਜੀ, ਮੈਂ ਉਹਨੂੰ ਫੋਨ ਲਾਇਆ, ਉਹ ਕਹਿੰਦਾ ਮੈਂ ਬੰਦੇ ਨਹੀਂ ਰੱਖਣੇ, ਕਹਿੰਦਾ ਮੈਂ ਮਸ਼ੀਨਾਂ ਵੇਚ ਦੇਣੀਆਂ।
ਨਹੀਂ, ਹੁਣ ਤਾਂ ਚਾਹੇ ਬਾਈ ਪਤਾ ਕੀ ਆ, ਪਹਿਲਾਂ ਨਹੀਂ ਹੁੰਦਾ ਵਿਸ਼ਵਾਸ, ਹੁਣ ਤਾਂ ਬਾਈ ਜਿੰਨੇ ਦਿਨ ਲੋੜ ਆ ਦੱਸ ਦੀਂ ਮੈਨੂੰ ਹਨਾ, ਤੰਗ ਨਾ ਮੇਰਾ ਵੀਰ ਰਹੀਂ, ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ, ਆਪਾਂ ਹੈਗੇ ਆ ਦਿਲ ਦਰਿਆ ਬੰਦੇ, ਹਨਾ। ਹੁਣ ਤੇ ਤੇਰਾ ਵੀ ਮੈਨੂੰ ਪਤਾ ਨਹੀਂ, ਹੁਣ ਐਵੇਂ ਮੈਨੂੰ ਐਂ ਤਾਂ ਵੀ ਹਨਾ, ਫੋਨ ਮੈਨੂੰ ਬਹੁਤ ਆਉਂਦੇ ਆ।
ਇਹ ਤਾਂ ਗੱਲ ਹੈ।
ਹਾਂ, ਤੇਰੇ ਸਾਹਮਣੇ ਸਵੇਰ ਤੇ ਕਿੰਨੇ ਫੋਨ ਆ ਲਏ, ਫੋਨ ਮੈਨੂੰ ਬਹੁਤ ਆਉਂਦੇ ਆ ਬੰਦਿਆਂ ਦੇ ਵੀ ਮੈਂ ਆ ਜਾਂਦਾ ਬਾਈ, ਮੈਂ ਆ ਜਾਂਦਾ, ਪਰ ਗੱਲ ਐਡਵਾਂਸ ਪੈਸੇ ਦੇ ਤਾਂ ਆਪਾਂ ਦਿੰਦੇ ਹੀ ਨਹੀਂ ਹੈਗੇ। ਜਦ ਬੰਦਾ ਮਸ਼ੀਨ ਤੇ ਆ ਗਿਆ, ਆਪਾਂ ਫੇਰ ਦੇਈਦੇ ਆ।
ਨਹੀਂ, ਉਹ ਤਾਂ ਸਵਾਦ ਹੀ ਬਈ ਫੇਰ ਆਉਂਦਾ।
ਹਾਂ।
ਕਿਉਂਕਿ ਨਵੇਂ ਬੰਦੇ ਦਾ ਯਕੀਨ ਕਰਨਾ
ਹਾਂ, ਨਹੀਂ ਬਾਈ, ਮੈਂ ਹੁਣ ਤੂੰ ਆ ਗਿਆ, ਹੁਣ ਮੈਨੂੰ ਮੇਰਾ ਮਨ ਨੂੰ ਹੋ ਗਿਆ ਨਾ ਵੀ ਬਾਈ ਸੱਚਾ ਤਾ ਯਾਰ।
ਹਾਂਜੀ।
ਹੈਂ?
ਨਹੀਂ ਬਈ, ਆਪਾਂ ਤਾਂ ਜਦੋਂ ਤੂੰ ਕਿਹਾ ਨਾ ਆ ਜਾ, ਕਸਮ ਲੱਗੇ ਬਾਬੇ ਦੀ, ਮੈਨੂੰ ਆਪਦੇ ਆਪ ਆਪਾਂ ਬਾਈ ਦੇ ਨਾਲ ਸੀਜ਼ਨ ਲਾਉਣ ਚੱਲੇ ਆ ਐਤਕੀਂ।
ਹਾਂ। ਨਹੀਂ, ਮੈਂ ਪਿੱਛੇ ਸ਼ਿਵਪੁਰੀ ਮੈਂ ਸ਼ਿਵਪੁਰੀ ਕੋਲ ਤਾਂ।
ਅੱਛਾ।
ਪਹਿਲਾਂ ਤੇਰਾ ਫੋਨ ਦੋ ਤਿੰਨ ਵਾਰ ਆਇਆ, ਮੈਂ ਚੱਕਿਆ ਨਹੀਂ ਗਿਆ।
ਹਾਂਜੀ।
ਉਹ ਕੁਦਰਤੀ ਨਾ ਆਪਣਾ ਵੀਰ ਇੱਕ ਰਾਜਸਥਾਨ ਦਾ, MP ਦਾ ਗੂਨੇ ਏਰੀਏ ਦਾ ਬੰਦਾ ਵੀਡੀਓ ਦੇਖਦਾ ਤਾ।
ਅੱਛਾ।
ਉਹ ਮਸ਼ੀਨ ਦੇ ਮੂਹਰੇ ਆ ਗਿਆ ਇੱਕਦਮ ਭੱਜ ਕੇ।
ਠੀਕ ਹੈ ਜੀ।
ਨਾਲ ਉਹਦੀ ਮਾਤਾ, ਮੈਂ ਕਿਹਾ ਜੀ ਇਹਨੂੰ ਕੀ ਹੋ ਗਿਆ? ਉਧਰ ਤੇਰਾ ਫੋਨ ਆ ਗਿਆ, ਮੈਂ ਉਹ ਖੜਨੇ ਕਰਕੇ ਤੇਰਾ ਫੋਨ ਸੁਣਿਆ ਗਿਆ।
ਠੀਕ ਹੈ।
ਮੈਂ ਤੈਂ ਜਾਂ ਕਿਹਾ ਵੀ ਬਾਈ ਮੈਂ ਮਸ਼ੀਨ ਤੇ ਆ ਜੰਨਾ, ਬੰਦੇ ਦੀ ਲੋੜ ਆ, ਮੈਂ ਤਾਂ ਜਦੇ ਨਹੀਂ ਕਿਹਾ ਪੈਂਦੀ ਸਾਰੇ। ਮੈਂ ਕਿਹਾ ਆ ਜਾ ਬਾਈ ਪੁੱਛਣਾ, ਹਨਾ, ਵੀ ਆਰਾਮ ਨਾਲ ਆ ਜਾ। ਮੈਂ ਕਿ ਝੂਠ ਦਾ ਤਾਂ ਬਾਈ ਸਾਰੇ ਜਗ੍ਹਾ ਹੀ ਹੈ ਨਾ, ਵੀ ਮੰਨ ਲਓ ਸਿਸਟਮ ਖਰਾਬ ਹੀ ਆ, ਹੌਲੀ ਹੌਲੀ ਗਾਹਾਂ ਗਾਹਾਂ ਇਹਨਾਂ ਨੇ 10 ਵਿੱਘਿਆਂ ਨੂੰ ਪੰਜ ਦੱਸਿਆ ਕਰਨਾ। ਆ 2 ਵਿੱਘੇ ਥੋੜ੍ਹੀ ਯਾਰ, ਇਹ ਤਾਂ ਬਹੁਤ ਜ਼ਿਆਦਾ ਜ਼ਮੀਨ ਆ। ਘੱਟੋ ਘੱਟ ਵੀ ਇਹ, ਹੈਂ?
ਝਾਂਸੀ ਇੰਨੀ ਵੀ ਇਹੀ ਰੌਲਾ ਪੈਂਦਾ।
ਉਹ ਸਾਰੇ ਜਗ੍ਹਾ ਇਹੀ ਰੌਲਾ ਦੇਖ ਲਾ, ਇੱਕ ਵੱਟ ਆ ਏ, ਇੱਕ ਵੱਟ ਆ ਉਹ ਆ, ਉਧਰ ਉਹ ਰੋਡ ਆ ਜਿੱਥੇ ਉਹ ਗੱਡੀ ਗਈ ਆ। ਠੀਕ ਆ, ਹੁਣ ਤੁਸੀਂ ਲੰਬਾਈ ਚੈੱਕ ਕਰਿਓ, ਘੱਟੋ ਘੱਟ ਵੀ ਇੱਧਰ ਨੂੰ ਹੋਊਗਾ 700-800 ਫੁੱਟ ਆ ਨਾ?
ਹਾਂਜੀ, ਆਰਾਮ।
ਹੈਂ?
ਆਰਾਮ।
700-800 ਫੁੱਟ ਤਾਂ ਵੱਧੇ ਹੋਊਗਾ, ਘੱਟ ਨਹੀਂ ਹੈਗਾ।
ਵੱਧ ਹੋਊਗੀ, ਘੱਟ।
ਹਾਂ, ਆਹ ਉਹ ਦੇਖ ਲਓ ਤੁਸੀਂ ਕਿੱਥੇ ਆ, ਉਹ ਜਿੱਥੇ ਦਰਖਤ ਜਿਹਾ ਖੜਾ, ਉਹ ਦਰਖਤ ਦੀ ਜੜ ਚ ਆ, ਤੀਏ ਨੰਬਰ ਵਾਲੇ ਦੀ, ਚੌਥੇ ਨੰਬਰ ਜਿਹੜਾ ਦਰਖਤ ਆ, ਉਹਦੀ ਜੜ ਚ ਆ 2 ਵਿੱਘੇ। ਹੈਂ?
ਝੂਠ ਯਾਰ, ਝੂਠ ਨੇ ਤਾਂ ਇਹ ਜੇ ਹੁਣ ਬੰਦੇ, ਕੁਛ ਬੰਦਿਆਂ ਕਨੀ ਤੇ ਮਰ ਜਾਂਦਾ ਬੰਦਾ, ਹਨਾ, ਸਟਾਫ ਕਨੀ ਤੇ।
ਹਾਂਜੀ, ਹਾਂ।
ਕੁਛ ਆਹ ਕੰਮ ਆ, ਇੱਧਰ ਨੂੰ ਝੂਠ ਤੇ ਮਰ ਜਾਂਦਾ, ਕੰਬਾਈਨ ਵਾਲਿਆਂ ਦਾ ਸਾਰੇ ਪਾਸੇ ਹੀ ਮਾਰ ਪੈਂਦੀ ਆ, ਹਨਾ।
ਸਹੀ ਹੈ ਜੀ।
ਚੱਲ ਇੰਨਾ ਵੀ ਪੈਸੇ ਨਗਦ ਮਿਲੀ ਜਾਂਦੇ ਆ, ਹੈ ਕਿ ਨਹੀਂ? ਜੇ ਸਾਲਾ 50 ਵਿੱਘੇ ਵੱਢਾਂਗੇ ਦਿਹਾੜੀ 'ਚ ਮਸ਼ੀਨ, 50 ਸਹੀ ਵਿੱਘੇ 50 ਵੱਢੂਗੀ ਤੇ 40 ਦੇ ਪੈਸੇ ਮਿਲ ਗਏ। ਚੱਲ ਐਂ ਹੁੰਦਾ ਵੀ ਪੈਸੇ ਪੇਮੈਂਟ ਨਗਦ ਹੈ ਕਿ ਨਹੀਂ?
ਜਿਹੜਾ ਹੁਣ ਇੰਨਾ ਖਰਚਾ ਕਰਕੇ ਆਏ ਆ ਉਹ।
ਹਾਂ, ਨਹੀਂ ਚੱਲ ਆਪਣਾ ਹਜੇ ਆਪਣਾ ਏਰੀਆ ਤਾਂ ਹਜੇ ਚੱਲਣਾ ਹੈ, ਇਹ ਤਾਂ ਆਪਾਂ ਲੂੰਘੇ ਜੇ ਫਿਰਦੇ ਆ।
ਚਲੋ, ਆਪਾਂ ਤਾਂ ਕਹਿੰਦੇ ਵਧੀਆ ਕੰਮ।
ਹਾਂ, ਇਹ ਤਾਂ ਹਜੇ ਹਾਂ, ਇਹ ਤਾਂ ਬਾਈ ਹਜੇ ਲੂੰਘੇ ਜੇ ਫਿਰਦੇ ਆ ਆਪਾਂ।
ਚੱਲਦੇ ਦਾ ਹੀ ਭਾਅ ਆਪਾਂ।
ਇਹ ਤਾਂ ਜੋ ਆਪਣੇ ਵਾਲੇ ਏਰੀਆ ਤਾਂ ਆਪਾਂ ਜਾਣਾ ਹਜੇ। ਹਾਂ, ਉੱਥੇ ਤਾਂ ਮਸ਼ੀਨ ਐ ਨਹੀਂ ਚੱਲਣੀ, ਉੱਥੇ ਤਾਂ ਵੀਰੇ ਦਿਹਾੜੀ ਦੇ 70, 70, 80, 70, 80 ਵਿੱਘੇ ਉੱਠਣੇ ਚਾਹੀਦੇ।
ਸਵਾਦ ਹੀ ਫੇਰ ਆਉਂਦਾ ਜੀ।
ਹਾਂ, ਯਾਰ ਮੇਰੀ ਗੱਲ ਸੁਣ, ਅੱਜ ਅਸੀਂ 11-12 ਵਜੇ ਮਸ਼ੀਨ ਲੈ ਕੇ ਆਏ ਉਰੇ, 11, 11:30 ਵਜੇ ਮਸ਼ੀਨ ਲੈ ਕੇ ਚਲਾਈ ਆ। ਆ ਤੇਰੇ ਸਾਹਮਣੇ ਦੇਖ ਲਾ, 13 ਤੇ 14, 15, 18, 19 ਵਿੱਘੇ ਹੁਣ ਤੱਕ ਵੱਢੇ ਗਏ। ਪੰਜ ਉਹਦੇ ਅੰਕਲ ਦੇ ਵੱਢੇ ਗਏ, ਪੰਜ ਦੇ ਬਾਅਦ 10, 10.5 ਵਿੱਘੇ ਉਹਦੇ, ਪੰਜ, 15, 15 ਤੇ ਆਹ ਹੋ ਗਏ ਦੋ। ਠੀਕ ਆ, ਹੈ ਵੀ ਗਿੱਲਾ ਦੇ ਹੁਣ, ਆਰੇ ਕਾਰੇ ਕਿੰਨਾ ਨਾਲ ਵਾਲਾ ਗੇੜਾ ਤਾਂ ਜਮੇ ਗਿੱਲੇ 'ਚ ਲੱਗਿਆ।
ਮਸ਼ੀਨ ਗਿੱਲੇ ਕਰਕੇ ਨਹੀਂ।
ਦਬਦੀ ਤਾਂ ਨਹੀਂ, ਚੱਕਰ ਤਾਂ ਨਹੀਂ ਤੋੜਦੀ?
ਨਹੀਂ, ਨਹੀਂ।
ਹੈਂ? ਇੰਜਨ ਚੱਕਰ ਤਾਂ
ਮਸ਼ੀਨ ਇੱਕ ਗੱਲ ਆ ਜੀ, ਨਵੀਂ ਨੂੰ ਵੀ ਮੈਂ ਕਹਿੰਦਾ ਮਾਤ ਪਾਉਂਦੀ।
ਹੈਂ?
ਹਲੇ ਨਵੀਆਂ ਮਸ਼ੀਨਾਂ ਦਬ ਜਾਂਦੀਆਂ, ਨਵੀਂ ਨੂੰ ਵੀ ਮਾਤ ਪਾਉਂਦੀ।
ਬਾਈ ਰਿਪੇਅਰ ਬਹੁਤ ਰੀਝ ਕੇ ਕਰੀ ਆ।
ਨਹੀਂ ਬਈ, ਹੱਥ ਫੇਰੇ ਦਾ ਪਤਾ ਵੀ ਲੱਗਦਾ।
ਦਿਨ 10 ਲਾਏ ਆ ਵੀਰੇ, ਆਪਾਂ ਕੱਚ ਨਹੀਂ ਰੱਖਦੇ। ਮੈਨੂੰ ਕਈ ਬੰਦੇ ਕਹਿੰਦੇ ਆ, "ਨਿੰਦਰਾ ਖਰਚਾ ਬਹੁਤ ਕਰਦਾ ਮਸ਼ੀਨ ਤੇ।" ਉਹ ਮੈਂ ਕਿਹਾ, ਇਹ 'ਚ ਕਾਹਦਾ ਖਰਚਾ ਹੈ? ਹੈਂ, ਖਰਚਾ ਕਰਾਂਗੇ ਬਾਈ, ਹੁਣ ਆਏ ਆ, ਹੁਣ ਦੇਖਣ ਦੀ ਲੋੜ ਤਾਂ ਨਹੀਂ, ਜਿੱਥੇ ਮਰਜ਼ੀ ਫਿਰੀ ਜਾਈਏ। ਸਮਾਨ ਆ ਜਿਹੜਾ ਚੱਲਣ ਵਾਲਾ ਸਮਾਨ ਤਾਂ ਬਾਈ ਉਹ ਵੀ ਕੱਢ ਕੇ ਟੂਲ 'ਚ ਰਖਾਤਾ। ਮੈਂ ਕਿਹਾ ਕਿਤੇ ਅੜੇ ਦੁੜੇ ਕੰਮ ਪਾ ਲਿਓ, ਨਹੀਂ ਇਹ ਪਾਉਣਾ ਨਹੀਂ ਹੈਗਾ। ਬੈਰਿੰਗ ਸ਼ੈਰਿੰਗ ਕੋਈ ਕੱਚ ਨਹੀਂ ਛੱਡੀ। ਮੱਕੀ 'ਚ ਮਸ਼ੀਨ ਚਲਾਈ ਦੀ ਕਰਮਾਂ ਵਾਲੀ, 1 ਮਿੰਟ ਦੀ ਬ੍ਰੇਕ ਡਾਊਨ ਨਹੀਂ ਵੀ ਇਹ। ਹਾਂ, ਬਾਕੀ ਆਪਣੀ ਨਵੀਂ ਆ ਜਾਣੀ ਹੁਣ, ਸਰਪ੍ਰਾਈਜ਼ ਦੇਣਾ ਆਪਾਂ ਨੇ ਨਵੇਂ ਸਾਲ ਤੇ।
ਠੀਕ।
ਐਨ ਨਵੀਂ ਅੱਗ ਵਰਗੀ।
ਸਾਨੂੰ ਪਤਾ ਸਾਰੇ ਤੁਹਾਡੇ ਨਾਲ ਹੀ ਆਇਆ ਕਰਾਂ।
ਮੈਂ ਪੱਕਾ ਆ ਜਾ, ਮੈਂ ਤਾਂ ਆਪ ਕਹਿਣਾ ਵੀਰੇ, ਮੈਂ ਤਾਂ ਯਾਰ ਪਤਾ ਕੀ ਆ, ਮੈਂ ਨਾ ਜਿੰਨੇ ਬੰਦੇ ਰੱਖਦਾ, ਮੈਂ ਬੰਦੇ ਨੂੰ ਆਪਣਾ ਭਰਾ ਮੰਨ ਲੈਂਦਾ ਬਰਾਬਰ ਦਾ। ਖਾਣਾ ਪੀਣਾ ਜੋ ਵੀ ਆ ਨਾ ਸਾਰਾ, ਜੇ ਮੰਨ ਲਾ ਹੁਣ ਰੋਟੀ ਆ, ਹੁਣ ਤੁਹਾਡੀ ਰੋਟੀ ਆ, ਜੇ ਮਾੜੀ ਰੋਟੀ ਲਿਆ ਕੇ ਦਿੰਦੇ ਢਾਬੇ ਤੇ?
ਜਮਾਂ ਬਿਲਕੁਲ।
ਦੱਸ ਮੈਨੂੰ ਰੋਟੀ ਮਾੜੀ ਹੈ ਕਿਤੇ?
ਮੈਂ ਕਹਿੰਦਾ ਪੂਰੀ ਟੌਪ ਦੀ।
ਫੇਰ ਮੈਂ ਸਮਝੋ 70 ਰੁਪਏ ਨੂੰ ਸਲਾਦ ਦੇ ਐਕਸਟਰਾ ਦਿੱਤੇ। ਮੈਂ ਕਿਹਾ ਸਲਾਦ ਸਲੂਦ ਪਾ ਕੇ ਦੇਈਂ ਵਿੱਚ। ਕਹਿੰਦਾ ਬਾਈ ਸਰਦਾਰ ਜੀ, ਦੋ ਬੰਦੇ ਕੀ ਹਾਫ ਦਾਲ ਹੋ ਜਾਂਦਾ। ਮੈਂ ਕਿਹਾ ਫੁੱਲ ਕਰ, ਕੋਈ ਗੱਲ ਨਹੀਂ, ਬਚ ਗਈ ਸਿੱਟ ਦੇਣਗੇ।
ਬਹੁਤ ਟੌਪ ਦੀ ਆਈ।
ਨਹੀਂ ਨਹੀਂ, ਆਪਾਂ ਬਾਈ ਹਟਦੇ ਨਹੀਂ ਕਿਸੇ ਗੱਲ ਦੇ ਪਿੱਛੇ ਯਾਰ। ਜੇ ਕੰਮ ਕਰਨਾ ਹੈ, ਆਪਣੀ ਸੋਚ ਇਹ ਹੁੰਦੀ ਹੈ, ਬੰਦੇ ਜੇ ਕੰਮ ਜੇ ਖਾਣਗੇ ਕੋਈ ਤਾਂ ਹੀ ਕੰਮ ਕਰਨਗੇ, ਹੈਂ? ਜੇ ਕੋਈ ਖਾਣਾ ਹੀ ਨਹੀਂ, ਪੇਟ 'ਚ ਨਹੀਂ, ਢਿੱਡ 'ਚ ਨਹੀਂ ਹੈਗਾ, ਫਿਰ ਕਰਨਾ ਕੀ ਆ? ਹਾਂ, ਬਾਕੀ ਇੱਧਰ ਵਿੱਘਾ ਵੀ ਬਾਈ ਬੜਾ ਹੈ, 20 ਵਿਸਵੇ ਨਾ ਕੋਈ ਚਾਹੇ 40 ਵਿਸਵੇ ਹੋਣਗੇ ਇਹ।
ਹੈਂ? ਜ਼ਿਆਦੇ ਆ ਜ਼ਮੀਨ ਤਾਂ ਜ਼ਿਆਦੇ ਆ, ਹੁਣ ਕੀ ਕਰੀਏ, ਲੜੀਏ, ਲੜਨਾ ਤਾਂ ਹੈ, ਹੁਣ ਲੜਨ ਤੇ ਤਾਂ ਰਹੇ ਹੁਣ।
60-60 ਟੈਂਕ ਬਾਈ ਦੇ ਲੈ MP ਦੇ ਵਿੱਚ।
ਹੈਂ?
ਸੁਬਾਹ ਸਾਜਰੇ ਚੱਲ ਕੇ ਟੈਂਕਾਂ ਤੇ
ਬਾਈ ਨਿਕਲਦੇ ਆ, ਹਰ ਦੇ ਏਰੀਏ 'ਚ ਨਿਕਲਦੇ ਆ ਅਸੀਂ। ਮੈਂ 70 80
ਤੁਸੀਂ ਮੰਨਣਾ ਨਹੀਂ, ਮੈਂ ਨਾ ਸੁਬਾਹ ਸਾਜਰੇ 6 ਵਜੇ ਮਸ਼ੀਨ ਚਲਾ ਕੇ ਸ਼ਾਮ 8 ਵਜੇ ਤੱਕ 90 ਟੈਂਕ, 95 ਟੈਂਕ।
ਮੈਂ ਤਾਂ ਦੱਸਦਾ ਨਹੀਂ, ਮੈਂ ਇੱਧਰ ਹੜਦੇ ਸਾਈਡ ਮੈਂ ਪਹਿਲਾਂ ਪਹਿਲਾਂ ਮੈਂ ਲੋਕ ਇੱਧਰ ਦੇ ਮਸ਼ੀਨਾਂ ਪਰ ਆਉਂਦਾ ਤਾਂ ਆਪਾਂ ਨੇ ਹੁਣ ਲਈ ਆ।
ਠੀਕ।
ਅਸੀਂ ਬਾਈ 80-80 ਟੈਂਕ, 75 80, 75 80, ਰੱਸੀ ਬੰਨ੍ਹ ਲੈਣੀ, ਰੱਸੀ ਨੂੰ ਗੱਠਾਂ ਤਿੰਨ ਚਾਰ ਰੱਸੀਆਂ ਬੰਨ੍ਹ ਲੈਣੀਆਂ, ਸ਼ਾਮ ਤੱਕ ਗੱਠਾਂ ਮਾਰਦੀਆਂ ਦੀਆਂ। ਬਾਕੀ ਇਹ ਬਾਈ ਹੋਣੀ ਆ ਗਏ ਦੋ ਜਣੇ ਹੋਰ, ਮੁੰਡਾ ਇੱਕ ਲਾਂਗਰੀ ਆ ਗਿਆ, ਇੱਕ ਇਹ ਆ ਗਿਆ। ਚਲੋ ਮਸ਼ੀਨ ਤੇ ਵਿਚਾਰਾ ਵਧ ਕਿੱਧਰ ਹੈ, ਕਿੱਧਰ ਆ ਉਹ?
ਉੱਪਰ ਹੈ।
ਉੱਪਰ ਹੀ ਆ। ਉਹ ਆਇਆ ਬਾਈ, ਪਤਾ ਕੀ ਆ, ਚੱਲ ਹੁਣ ਆਇਆ ਸੋਇਆਬੀਨ ਚ ਤਾਂ ਅਸੀਂ ਦੋ ਨੇ ਚੱਲੀ ਜਾਣਾ ਤਾਂ, ਮੱਕੀ 'ਚ ਨਹੀਂ ਬਾਈ ਦੋ ਤੇ ਲੋਟ ਆਉਂਦਾ। ਨਾਲੇ ਚੱਲ ਤੂੰ ਵੀ ਵਿਹਲਾ ਹੀ ਦਾ, ਨਾਲੇ ਗਾਹਾਂ ਨੂੰ ਪੱਕੀ ਯਾਰੀ ਪੈ ਗਈ ਹੈ ਕਿ ਨਹੀਂ? ਨਹੀਂ, ਆਹ ਵੀ ਮੁੰਡਾ ਜੋਗਾ ਵੀ ਕਹਿੰਦਾ ਬਾਈ ਤੇਰੇ ਨਾਲ ਪੱਕਾ ਹੀ ਆ।
ਨਹੀਂ, ਬੰਦਾ ਵਧੀਆ ਵਾ, ਇਹ ਜਾਣਦਾ ਜੀ ਮੈਨੂੰ ਏਰੀਏ ਕਿਹੜੇ ਦਾ ਵਾ।
ਅੱਛਾ, ਕਹਿੰਦਾ ਪੱਕਾ ਹੀ ਚੱਲੀ।
ਮੈਂ ਇਹਨਾਂ ਦੇ ਏਰੀਏ 'ਚ ਸੀਜ਼ਨ ਸੂਜ਼ਨ ਲਾ ਕੇ।
ਕਹਿੰਦਾ ਤੂੰ ਮੇਰੇ ਨਾਲ, ਮੈਂ ਕਹਿੰਦਾ ਬਾਈ ਪੱਕਾ ਹੀ ਚੱਲੀ ਜਾਣਾ, ਮੈਂ ਜਿੱਦਾਂ ਤੇਰੀ ਇੱਛਾ ਹਨਾ, ਆਪਾਂ ਕਿਹੜਾ ਜਵਾਬ ਦਿੰਦੇ ਆ। ਚੱਲ ਗਾਹਾਂ ਨੂੰ ਬਾਬੇ ਨੇ ਇੱਕ ਕਿਰਪਾ ਹੋਰ ਕਰ ਦੇਣੀ, ਫਿਰ ਦੋ ਤੇ ਚੱਲੀ ਜਾਵੇ ਆਪਣਾ, ਇੱਕ ਇੱਕ ਸਾਂਭੀ ਫਿਰੀ ਜਾਵੇ। ਹਜੇ ਵੀ ਆਹ ਦਾ ਖੇਤ ਜ਼ਿਆਦਾ ਗਿੱਲਾ ਹਨਾ।
ਇਹ ਤਾਂ ਵੱਧ ਆਈ, ਉਧਰ ਲਾਈਆਂ ਉਹਨਾਂ ਨੇ ਕੱਟ ਲਾ।
ਉਹ ਉਹਦੇ ਟਾਇਰਾਂ ਨੂੰ ਮਿੱਟੀ ਕਿੱਕਣ ਲੱਗੀ ਹੋਈ ਆ। ਸੜਕ ਦੇ ਨਾਲ ਵਾਲਾ ਖੇਤ ਆ ਨਾ, ਸੜਕ ਵਾਲਾ ਪਾਣੀ ਸਾਰਾ ਖੇਤ ਦੇ ਵਿੱਚ ਹੀ ਗਿਰਦਾ ਨਾ, ਜਿਵੇਂ ਆਹ ਨਾਲ ਨਾਲ ਗਿੱਲਾ।
ਇਹ ਇਹਨਾਂ ਦੇ ਆਈਂ ਹੁੰਦਾ ਜੀ, ਸੁੱਕੀ ਲੋਹਾ ਤੇ ਗਿੱਲੀ ਗੋਹਾ।
ਸੁੱਕੀ ਲੋਹਾ, ਗਿੱਲੀ ਗੋਹਾ, ਸਹੀ ਗੱਲ ਹੈ ਯਾਰ। ਕਹਿੰਦੀ ਗਿੱਲੀ ਜਾਵੇ ਤਾਂ ਗੋਹਾ ਹੈ ਇਹ। ਜਿੱਧਰ ਨੂੰ
ਐਂ ਨਹੀਂ ਪਤਾ ਤੁਰੀ ਜਾਂਦੀ ਕਿੱਥੇ ਧੁੱਸ ਜਾਣੀ ਆ, ਸੁੱਕੀ ਆ ਤਾਂ ਚਾਹੇ ਡਲਾ ਮਾਰ ਚੱਕ ਕੇ ਸਿਰ ਪਾ।
ਹਾਂ, ਪੱਥਰ ਵਾਲਾ ਕੰਮ ਕਰਦੀ ਆ ਮਿੱਟੀ ਵੀ। ਹੈਗਾ ਗਿੱਲਾ, ਦੇਖੋ ਟਾਇਰ ਦੇਖੋ ਤੁਸੀਂ ਕਿਵੇਂ ਲਿਬੜਿਆ ਗਾਰੇ ਗੱਲ। ਉਹ ਮੈਂ ਇਹਨੂੰ ਸਵੇਰੇ ਕਿਹਾ ਤਾਂ, ਮੈਂ ਕਿਹਾ ਪਤੰਦਰਾ ਬੈਲਟ ਆ ਨਾ, ਤੇ ਉਹ ਚੱਲੀ ਹੋਈ ਆ ਥੋੜ੍ਹੀ ਬੈਲਟ ਮੱਕੀ 'ਚ। ਮੈਂ ਕਿਹਾ ਇਹ ਰਹਿਣ ਦੇ ਬੈਲਟ, ਆਪਾਂ ਉਹ ਕਿੰਨਾ ਗਰਾ ਬੈਲਟਾਂ ਦਾ ਉੱਪਰ ਦੇਖ ਉਹਦੇ। ਮੈਂ ਇਹਨੂੰ ਕਿਹਾ ਬੈਲਟ ਰਹਿਣ ਦੇ, ਪੁਰਾਣੀ ਨਾ ਪਾ, ਨਵੀਂ ਪਾ ਲਾ, ਥੋੜ੍ਹੇ ਜਿਹੇ ਖੇਤ ਵੀ ਗਿੱਲੇ ਆ, ਕਹੇ ਪਲਾਊ ਵਾਲਾ ਖੇਤ ਹੁੰਦਾ ਜਿਹਦੇ ਪਲਾਊ ਮਾਰਿਆ ਹੁੰਦਾ ਬਾਈ, ਕਰਿਆ ਹੁੰਦਾ, ਉਹ 'ਚ ਮਸ਼ੀਨ ਬਹੁਤ ਔਖੀ ਤੁਰਦੀ ਆ। ਮੈਂ ਕਿਹਾ ਐਵੇਂ ਜ਼ੋਰ ਲਵਾਵਾਂਗੇ ਨਾ ਇੰਜਣ ਦਾ, ਉਹ ਦੇ ਸਾਹਮਣੇ ਇੰਜਣ ਨੂੰ ਪਤਾ ਵੀ ਨਹੀਂ ਲੱਗਦਾ। ਹਾਂ, ਉਹ ਪੁਰਾਣੀ ਬੈਲਟ ਨੇ, ਪੁਰਾਣੀ ਉਹ ਬਾਈ ਹਾਈ ਲਾਈਟ ਤੇ ਬਿਨਾਂ ਤੁਰਨਾ ਹੀ, ਬੈਲਟ ਵਧੀ ਤਾਂ ਕਿੰਨੀ ਪਈ ਯਾਰ ਉਹ ਤਾਂ।
ਬੈਲਟ ਪਾ ਕੇ ਤੋਰਤੀ ਹੁਣ ਕਹਿੰਦਾ ਬਾਈ ਹੁਣ ਜਾਂਦੀ ਵਧੀਆ।
ਉਹ ਤਾਂ 31 75 ਤੇ ਬਣੀ ਪਿਆ 35 50 ਨੰਬਰ। ਹਾਂ, ਸਹੀ ਗੱਲ ਆ, ਬਹੁਤ ਵਧੀਆ ਬਾਈ, ਮੱਕੀ 'ਚ ਬਹੁਤ ਜ਼ੋਰ ਲਵਾਇਆ ਸੀ ਗਿੱਲੇ 'ਚ ਤਾਂ 4x4 ਵਾਂਗੂ ਖਿੱਚ ਕੇ ਰੱਖੀ ਆ ਇਹ। ਚਲੋ ਬਾਕੀ ਹੁਣ ਵੱਢ ਵੁੱਢ ਕੇ ਹਨਾ ਜਾਵਾਂਗੇ ਆਪਣੇ ਅੱਡੇ ਤੇ। ਅੱਜ ਲਾਂਗਰੀ ਸਾਹਿਬ ਨੂੰ ਦਿੰਦੇ ਆ, ਕਰਾਉਂਦੇ ਆ ਮੂਰਤ ਰੋਟੀ ਦਾ ਵੀ, ਹੈ ਕਿ ਨਹੀਂ?
ਹਾਂਜੀ, ਹਾਂਜੀ।
ਇਹਨੂੰ ਤਾਰ ਦੇ ਮਾੜਾ ਜਿਹਾ ਸਮਾਨ ਸਮੂਨ ਦਵਾ ਲਿਆ ਮੈਂ ਇਹਨੂੰ, ਪਿਆਜ਼ ਪਿਊਜ਼ ਜੇ ਲਿਆਉਣੇ ਵਾਲੇ ਆ। ਹਾਂ, ਉੱਪਰ ਪੇਟੀ ਇੱਕ ਸੌਦਿਆਂ ਵਾਲੀ, ਅਸੀਂ ਇੱਧਰ ਨੂੰ ਜਾਣਾ, ਆਉਂਦੇ ਹੋਏ ਪੇਟੀ ਵੀ ਚੱਕ ਲੈਂਦੇ ਆ। ਤੁਸੀਂ ਪੈਸੇ ਲਈ ਜਾਇਓ ਚੰਗਾ ਨਾਲ ਦੀ ਨਾਲ।
ਠੀਕ ਹੈ ਜੀ।
ਹਾਂ, ਇੱਕ ਨਾਂ ਜ਼ਰੂਰ ਪੁੱਛੀ ਜਾਈਂ, ਮੋਬਾਈਲ 'ਚ ਲਿਖੀ ਜਾਈਂ ਭਾਵੇਂ।
ਠੀਕ।
ਇਹ ਤੇ ਲੈ ਲਿਓ ਇਹ ਤੇ ਬਾਈ ਤੇ ਵੀ ਲੈਣੇ ਆ, ਪਿੱਛੇ ਉਹ ਤੇ ਇੱਕ ਤੇ ਲੈਣੇ ਆ, ਜਿਹਦੇ ਉਹ ਟੋਪੀ ਜਿਹੇ ਵਾਲਾ ਤਾਂ ਉਹ ਤੇ ਮੈਂ ਲੈ ਲੈਣਾ ਜਾਂਦਾ। ਚਲੋ ਚੱਲਦੇ ਆ ਬਾਈ ਬਾਜ਼ਾਰ ਨੂੰ, ਲੰਗਰੀ ਲੈ ਕੇ ਮਾੜਾ ਜਿਹਾ ਵੀ ਆਲੂ ਪਿਆਜ਼ ਬਾਈ ਹਨਾ, ਤੁਹਾਨੂੰ ਪਤਾ ਇਹ ਨਾਉੜੀ ਆ ਕੇ ਲੈਣੇ ਪੈਂਦੇ ਆ, ਘਰ ਤੇ ਲਿਆਂਦੇ ਹੋਏ ਤਾਂ ਰਸਤੇ 'ਚ ਖਰਾਬ ਹੀ ਹੋ ਜਾਂਦੇ ਆ। ਬਾਪੂ ਕਿੱਦਾਂ?
ਬਾਪੂ ਦਾ ਹਾਲ ਤਾਂ ਮੰਦਾ ਹੀ ਆ, ਬਾਪੂ ਕਿੱਦਾਂ?
ਅੱਜ ਬਾਪੂ ਵਾਲੀ ਮਸ਼ੀਨ ਤੇ ਬਾਈ ਆਉਣਾ ਪਿਆ। ਰਾਤ ਕਿਤੇ ਬੰਦਿਆਂ ਨੇ ਮਸ਼ੀਨ ਚਲਾਈ, ਕਿੰਨੇ ਕੁ ਵਿੱਘੇ ਵੱਢੇ ਕੱਲ੍ਹ?
ਬਾਈ ਕੱਲ੍ਹ ਤਾਂ ਵਿੱਘੇ 4 ਵੱਢੇ ਨੇ।
ਸਾਰੀ ਦਿਹਾੜੀ 'ਚ?
ਹੋਰ ਚੋਕ ਹੋ ਗਈ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਬਹੁਤ ਹੈਰਾਨ ਆ।
ਇਹਨਾਂ ਨੇ ਸੀਪਾਂ ਪਤੰਦਰਾਂ ਨੇ ਜ਼ਿਆਦਾ ਖੋਲ੍ਹ ਲਈਆਂ। ਸੀਪਾਂ ਖੋਲ੍ਹਣੇ ਕਰਕੇ ਨਾ ਜਿਹੜਾ ਐਲੀਵੇਟਰ ਵਾਲਾ, ਉਹ ਤੇਰੀ ਬੈਲਟ ਢਿੱਲੀ ਤੀ ਬਾਈ ਐਲੀਵੇਟਰ ਵਾਲੀ।
ਪਤਾ ਨਹੀਂ ਉਹ ਕੀ ਸੀਗਾ।
ਤੂੰ ਮਾੜਾ ਜਿਹਾ ਆਪ ਨਾ ਥੋੜ੍ਹੀ ਨਿਗਾਹ ਮਾੜੀ ਜਿਹੀ, ਜਦ ਤੈਨੂੰ ਲੋੜ ਆ, ਚਾਹੇ ਰਾਤ ਨੂੰ ਮੈਨੂੰ ਫੋਨ ਲਾ ਦੇ।
ਉਹ ਮੈਨੂੰ ਤਾਂ ਇਹਦੀ ਮਾਂ ਤੋਂ
ਉਹ ਨਹੀਂ, ਨਹੀਂ,
ਤਾਂ ਨਹੀਂ ਮੈਂ ਤੈਨੂੰ
ਹੁਣ ਆਪਣੇ ਕੋਲ ਬੰਦੇ ਆ ਗਏ, ਹੁਣ ਕੋਈ ਚੱਕਰ ਨਹੀਂ, ਚਾਹੇ ਅੱਧੀ ਰਾਤ ਫੋਨ ਲਾ ਦੇ, ਅੱਧੀ ਰਾਤ ਵੀ ਤੇਰੇ ਕੋਲ ਆਊਂਗਾ। ਫਿਰ ਬੰਦੇ ਦਾ ਫਾਇਦਾ ਕਿਆ ਹੋ?
ਮੈਂ ਤਾਂ ਫਿਰ ਐਸੇ ਗੱਲੋਂ ਜਾਗ ਗਿਆ।
ਉਹ ਨਹੀਂ, ਨਹੀਂ।
ਉੱਥੇ ਇਕੱਲਾ ਕਰਕੇ ਮੈਂ ਤੈਨੂੰ ਫੋਨ ਨਹੀਂ ਕੀਤਾ।
ਨਹੀਂ, ਨਹੀਂ ਬਈ, ਇਹਨਾਂ ਨੇ ਸੀਪਾਂ ਖੋਲ੍ਹੀਆਂ ਬਾਈ ਜ਼ਿਆਦੇ ਥੋੜ੍ਹੀਆਂ ਜਿਹੀਆਂ, ਮਸ਼ੀਨ ਦੇ ਵਿੱਚ ਨੂੰ ਫੂਸ ਜ਼ਿਆਦਾ ਘੁੰਮਦਾ ਕਰਤਾ। ਬਸ ਉਹ ਫੂਸ ਨੇ ਤੁਹਾਨੂੰ ਪਤਾ ਹੀ ਆ ਨਾ ਵੀ ਜਿੱਥੇ ਕਚਰਾ ਆ ਗਿਆ ਤੇ ਕਿਸ਼ਤੀਆਂ ਦੇ ਉੱਤੇ ਛਣਦਾ ਨਹੀਂ ਮਾਲ।
ਹੁਣ ਤੂੰ ਇਹਨੂੰ ਆਪ ਚਲਾ ਕੇ ਦੇਖ, ਇਹਨੂੰ ਸਹੀ ਕਰਕੇ ਜਾਈਂ।
ਮੈਂ ਤੇਰੇ ਕੋਲ ਘੰਟਾ ਲਾ ਕੇ ਆ ਖੇਤ ਵੱਢ ਕੇ ਜਾਊਂ ਪੂਰਾ।
ਇਹਨਾਂ ਤੋਂ ਨਹੀਂ ਲੋਟ ਆਉਣਾ।
ਹਾਂ, ਬਾਕੀ ਬਈ ਹਨਾ ਬੰਦੇ ਨੇ ਗੱਲ ਜਿਹੜੀ ਕਰੀ ਤੀ, ਪਿੰਡ ਇਹ ਕਰੀ ਤੀ ਵੀ ਮੈਂ ਫੋਰਮੈਨ ਆ, ਪੱਕਾ ਪੂਰਾ ਫੋਰਮੈਨ ਆ, ਇਹੀ ਗੱਲ ਹੋਈ ਤੀ ਬਾਪੂ, ਹੈਂ?
ਫਾਸਟ ਡਰਾਈਵਰ ਕਹਿੰਦਾ।
ਹਾਂ।
ਫਾਸਟ ਡਰਾਈਵਰ ਕਹਿੰਦਾ ਸੀ।
ਵੀ ਤੁਹਾਨੂੰ ਲੋੜ ਨਹੀਂ ਪੈਣੀ ਕਹਿਣ ਕਰਨ ਦੀ, ਹੈ ਨਾ। ਚੱਲ, ਜਿਹੜਾ ਕੁ ਹੋ ਗਿਆ, ਹਾਲੇ ਤਾਂ ਸਟਾਰਟਿੰਗ ਹੀ ਹੋਈ ਆ। ਇਧਰ ਹੱਥਾਂ ਕਾ ਜ਼ਿਆਦੇ ਵੱਢਦੇ ਆ ਹਨਾ, ਜਿੱਥੇ ਪੱਥਰ ਪੁੱਥਰ ਆ, ਉਹ ਹੱਥਾਂ ਕਾ ਵੱਢ ਲੈਂਦੇ ਆ ਬਾਈ ਇਹ, ਜਾਂ ਹਾਈਟ ਘੱਟ ਆ।
ਹਾਈਟ ਘੱਟ ਆ।
ਹਾਂ, ਬਾਕੀ ਹੁਣ ਲੱਗਿਆ ਚਲਾਉਣ, ਇਹਦਾ ਵੀ ਪੱਲਾ ਬਾਈ ਖੋਲ੍ਹਣਾ ਪਿਆ ਪਿੱਛੇ ਤੇ, ਇਹ ਵੀ ਵੱਢਣਾ ਹੀ ਪਿਆ ਬਾਪੂ, ਇਹ ਖੋਲ੍ਹਣਾ ਹੀ।
ਐਂਗਲ ਵੱਢਿਆ ਥੱਲੇ, ਉਹ ਨਿਕਲਦਾ ਨਹੀਂ ਸੀ, ਉਹ ਢੇਰੀ ਨਹੀਂ ਸੀ ਲਾਉਂਦੀ।
ਉਹ ਸਾਲਾ ਇਹੀ ਸਿਆਪਾ ਸਾਡੇ ਦਾ ਬਾਈ, ਅਸੀਂ ਵੀ ਕੱਲ੍ਹ ਵੱਢ ਕੇ ਫਿਰ ਐਂਗਲ ਜਿਹਾ ਲਾਇਆ, ਮੈਂ ਵੀ ਇੱਕ ਪਿੱਛੇ ਪੱਤੀ ਜੀ ਨਟ ਜਿਹਾ ਲਾਇਆ ਲੰਬਾ ਜਿਹਾ ਇੱਕ।
ਹੁਣ ਸਹੀ ਚੱਲਦਾ।
ਹੈਂ?
ਹੁਣ ਢੇਰੀ ਲਾਉਂਦੀ ਆ ਮਗਰ।
ਬਸ ਠੀਕ ਆ। ਇਹ ਲੱਗਿਆ ਬਾਈ ਇਹਦਾ ਵੀ ਮੂਰਤਰਾ ਵੈਸੇ ਤਾਂ ਨਾਲੇ ਵਗੈਰਾ ਸਾਡੇ ਜਦੇ ਜਿੱਦਣ ਸਾਡੇ ਵਾਲੀ ਚੱਲੀ ਆ ਹਨਾ, ਇਹ ਵੀ ਨਾਲੇ ਉਦਣ ਜਦੇ ਚਲਾਤੀ ਸੀ, ਪਰ ਥੋੜ੍ਹਾ ਜਿਹਾ ਸੈਟਿੰਗ ਬੰਦਿਆਂ ਨੇ ਕਰੀ ਨਹੀਂ ਤੀ ਸੈੱਟ ਜੀ। ਅੱਜ ਹੁਣ ਫਿਰ ਬਾਪੂ ਦਾ ਤੜਕੇ ਫੋਨ ਆਇਆ, ਕਹਿੰਦਾ ਵੀ ਮਸ਼ੀਨ ਐਲੀਵੇਟਰ ਚੋਕ ਹੋ ਗਿਆ, ਮਸ਼ੀਨ ਪਿੱਛੇ ਤੇ ਭਰ ਗਈ ਸਾਰੀ। ਫਿਰ ਮੈਂ ਬਾਈ ਤੜਕੇ ਹੀ ਹਨਾ ਆਪਣੀ ਮਸ਼ੀਨ ਚਲਾ ਕੇ ਫਿਰ ਭੱਜਿਆ ਆਇਆ ਇੱਧਰ ਨੂੰ। ਮੈਂ ਕਿਹਾ ਵੀ ਨਹੀਂ ਯਾਰ, ਬੰਦਾ ਆਪਣੇ ਨਾਲ ਆਇਆ ਕੋਈ ਵੀ ਹਨਾ, ਤਾਂ ਬਾਈ ਆਪਣਾ ਕਰਮਨ ਆ, ਉਹਦੇ ਨਾਲ ਬਾਈ ਭਰਾਵਾਂ ਵਾਲਾ ਪਿਆਰ ਆ, ਬਾਪੂ ਆ ਇਹਦੇ ਨਾਲ ਹਨਾ, ਵੀ ਮੰਨ ਲਓ ਜਿੱਕਣਾ ਮਾਂ ਬਾਪ ਵਾਂਗੂ ਆਪਣੀ ਵੀ ਇਹ ਵਿਚਾਰਾ ਕਦਰ ਕਰਦਾ। ਆਪਾਂ ਵੀ ਬਈ ਕਿਸੇ ਗੱਲ ਤੇ ਪਿੱਛੇ ਨਹੀਂ ਹਟਦੇ, ਨਾ ਇਹ ਹਟਦੇ ਆ ਹਨਾ। ਇਹ ਤਾਂ ਹੱਥ ਨੂੰ ਹੱਥ ਆ, ਜਿਵੇਂ ਇਹ ਆਪਣੇ ਨਾਲ ਖੜਦੇ ਆ ਕਿਤੇ ਅੜੇ ਤੁੜੇ। ਹੁਣ ਕਰਮਨ ਬਾਈ ਪੰਜਾਬ ਪੁਲਿਸ ਦੇ ਵਿੱਚ ਆ, ਮਾੜੀ ਜਿਹੀ ਕਿਤੇ ਕੋਈ ਗੱਲਬਾਤ ਹੁੰਦੀ ਆ ਨਾ, ਚਲਾਨ ਕਿਤੇ ਘੇਰ ਘੂਰਦੇ ਆ, ਅੱਧੀ ਰਾਤ ਵੀ ਫੋਨ ਲਾਈਏ, ਬੰਦਾ ਫੋਨ ਚੱਕ ਕੇ ਗੱਲ ਕਰਦਾ। ਦੋ ਤਿੰਨ ਵਾਰੀ ਚਾਂਸ ਬਾਈ ਉਹਨੇ ਮੈਨੂੰ ਹਨਾ ਚਲਾਨ, ਪੰਜਾਬ ਦੇ ਵਿੱਚ ਤਾਂ ਆਪਣਾ ਚਲਾਨ ਹੁੰਦਾ ਹੀ ਨਹੀਂ ਹੈਗਾ। ਬਾਕੀ ਉੱਧਰ ਆਪਣਾ ਬਾਈ ਅਮਰਦੀਪ ਜਲੰਧਰ ਤੋਂ, ਉਹ ਵੀ ਬਾਈ ਆਪਣਾ ਨੰਗਲ ਠੰਡੇ ਪਿੰਡ ਆ ਬਾਈ ਦਾ, ਉਹ ਵੀ ਬਾਈ ਜਿੱਥੇ ਵੀ ਲੋੜ ਪੈਂਦੀ ਆ ਨਾ, ਅੱਧੀ ਰਾਤੀ ਆਪਣੇ ਨਾਲ ਖੜਦੇ ਆ। ਬਾਕੀ ਉਹਨਾਂ ਕਰਕੇ ਹੀ ਆ ਨਾ, ਚਲੋ ਵੀ ਜਾਣ ਪਛਾਣ ਥੋੜ੍ਹੀ ਜਿਹੀ ਹੋਰ ਵਧੀ ਪਈ ਆਲੇ ਦੁਆਲੇ। ਬਾਕੀ ਅੱਜ ਇਹਦੇ ਵਿੱਚ ਨਾ ਕੱਲ੍ਹ ਮਸ਼ੀਨ ਇਹਨਾਂ ਨੇ ਚਲਾਈ ਤੀ, ਤਾਂ ਕਿਤੇ ਸੀਪਾਂ ਜ਼ਿਆਦੇ ਖੋਲ੍ਹਣ ਕਰਕੇ ਜਿਹੜਾ ਹਨਾ ਪਿੱਛੇ ਬਰਮ ਬਰਮਾ, ਬਰਮ ਬਾਡੀ ਸਾਰੀ ਫੂਸ ਕੇ ਭਰ ਗਈ। ਉਹ ਭਰਨੇ ਕਰਕੇ ਫਿਰ ਇਹ ਸਿਸਟਮ ਜਿਹੜਾ ਮੰਨ ਲਓ ਸੂਤ ਨਹੀਂ ਤਾਂ ਆਇਆ। ਹੁਣ ਅੱਜ ਆਇਆ ਇਹਨਾਂ ਕੋਲੇ। ਜਿਹੜੀ ਐਲੀਵੇਟਰ ਵਾਲੀ ਬੈਲਟ ਆ, ਇਹ ਮਾੜੀ ਜਿਹੀ ਢਿੱਲੀ ਤੀ, ਸਲਿੱਪ ਸਲੁੱਪ ਕਿਤੇ ਕਰ ਗਈ, ਮਗਰ ਭਰਦੀ ਭਰਦੀ ਮਸ਼ੀਨ ਭਰ ਗਈ ਪੂਰੀ। ਹੁਣ ਲੱਗੇ ਆ ਜੀ ਮੂਰਤ ਕਰਨ ਸੋਆਬੀਨ ਤੇ ਇਹਦੇ ਵੀ, ਇਹਨਾਂ ਕੋ ਵੀ। ਇਹ ਥੋੜ੍ਹਾ ਜਿਹਾ ਮੇਰੇ ਤੇ 10 ਕੁ ਕਿਲੋਮੀਟਰ ਦਾ ਫਾਸਲਾ ਸਾਡਾ ਦੋਨਾਂ ਦਾ। ਹੁਣ ਬਸ ਅੱਜ ਇਹਦੀ ਦਿਹਾੜੀ ਲਵਾ ਕੇ ਇਹਨੂੰ ਉੱਧਰ ਹੀ ਲੈ ਜਾਵਾਂਗੇ ਕਿਤੇ ਆਪਣੇ ਕੋਲੇ। ਚੱਲ ਬਾਈ ਚੱਲ ਫੋਰਮੈਨ, ਬੰਦ ਨਹੀਂ ਕਰੀ ਦੀ ਹੁੰਦੀ ਮਸ਼ੀਨ ਖੇਤ ਦੇ ਲਵੇ ਆ ਕੇ ਕਦੇ ਵੀ। ਦਾਣੇ ਵਾਲੀ? ਅੱਛਾ, ਅੱਛਾ, ਅੱਛਾ। ਨਹੀਂ, ਵਢਾਈ ਤਾਂ ਠੀਕ ਆ ਬਾਪੂ, ਤੇ ਮਾੜਾ ਮਾੜਾ ਥੱਲੇ ਰੱਖ ਕੇ ਚੰਗਾ। ਉਹ ਕੋ ਕੱਚਾ ਹੀ ਵੱਟਾ ਇਹ ਜਿੱਥੇ ਹੁੰਦਾ ਨਾ ਵੱਟਾ, ਨਿਗਾਹ ਰੱਖਿਆ ਕਰ, ਮਾੜਾ ਜਿਹਾ ਉੱਪਰ ਚੱਕ ਲਿਆ ਕਰ। ਹਾਂ। ਹਾਂ, ਠੀਕ ਆ, ਵਢਾਈ ਠੀਕ ਆ, ਥੋੜ੍ਹਾ ਜਿਹਾ ਫੇਰ ਵੀ ਨੀਵਾਂ। ਕਈ ਵਾਰੀ ਨਾ ਐਂ ਤੈਨੂੰ ਪਤਾ ਥੱਲੇ ਦੇ ਵਢਾਈ ਨੂੰ ਜ਼ਿਆਦਾ ਇਹ ਐਂ ਕਹਿੰਦੇ ਵੀ ਥੱਲੇ ਦੀ ਵਧੀਆ ਬਸ, ਬੈਸਟ ਮੰਨਦੇ ਆ ਉਹਨੂੰ। ਆਇਆ ਬਾਪੂ ਇੱਧਰ। ਜਿਵੇਂ ਨਾ ਗਿਰਿਆ ਗੁਰਿਆ ਜਿਹਾ ਡੱਕਾ ਫੇਰ ਆ ਜਾਂਦਾ ਸਾਰਾ।
ਫਲੀ ਦਿਖੀ ਜਾਂਦੀ ਆ ਫਿਰ।
ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ, ਕਰੀਂ ਕਿਰਪਾ। ਕਰਤਾਰ 4000 ਮੂਰਤ ਦਾ ਹੋ ਗਿਆ ਅੱਜ ਦਾ ਵੈਸੇ। ਠੀਕ ਆ, ਠੀਕ ਆ। ਬੜੇ ਬੜੇ ਕੱਪੜੇ ਕੁੱਪੜੇ ਲਾ, ਸਫਾਈ ਦੇਖ ਲਾ ਬਸ। ਆਊਗੀ, ਆਊਗੀ, ਸਫਾਈ ਆਊਗੀ ਪੂਰੀ। ਜੀ ਬਾਈ, ਕਰੋ ਚੈੱਕ ਸਫਾਈ ਕਰਤਾਰ ਦੀ। ਇੰਜਣ ਦੇ ਚੱਕਰ ਹੈਗੇ ਆ 1600। ਥ੍ਰੈਸ਼ਰ ਵਾਲਾ ਦਾ ਮੀਟਰ ਚੱਲਦਾ ਨਹੀਂ। ਬਾਕੀ ਮਾਲ ਬਾਕੀ ਜਿਵੇਂ ਹਰੀ ਫਲੀ ਹੁੰਦੀ ਆ ਨਾ ਨਾਲ, ਉਹ ਆਪਣੇ ਟੈਂਕ ਦੇ ਵਿੱਚ ਹੀ ਆ ਜਾਂਦੀ ਆ। ਨਾਲੇ ਤਾਂ ਇਹਨਾਂ ਦੀ ਨਾ ਖੇਤ 'ਚ ਗਿਰਦੀ ਨਹੀਂ ਹੈਗੀ, ਇਹ ਖੁਸ਼ ਹੋ ਜਾਂਦੇ ਆ ਉਹਨੂੰ ਦੇਖ ਕੇ ਵੀ ਹਨਾ ਵੀ ਸਾਡੇ ਉਹਦੇ ਵਿੱਚ ਹੀ ਆ ਗਈ। ਹੋਰ ਬਾਜੀ? ਹਾਂ।
ਹਾਂ ਬਾਪੂ, ਠੀਕ ਆ ਹੁਣ?
ਠੀਕ ਆ, ਠੀਕ ਆ ਬਾਈ।
ਹਾਂ।
ਐਨ ਵਧੀਆ ਲੋਟ ਆ।
ਖੁਸ਼ ਆ ਹੁਣ?
ਐਨ।
ਹਾਂ।
ਚੱਲ ਪਈ ਹੁਣ, ਸਿੱਧੀ ਹੋ ਗਈ।
ਨਹੀਂ ਨਹੀਂ, ਉਹ ਕੋਈ ਨਹੀਂ, ਮਾੜੀ ਸੈਟਿੰਗ ਇਹਦੀ ਸੀਪਾਂ ਸਾਪਾਂ ਪਤਾ ਕਿਆ ਹੈ, ਐਲੀਵੇਟਰ ਵਾਲਾ ਖਾਲੀ ਚੱਲਣਾ ਚਾਹੀਦਾ। ਮਾੜੀ ਊਂ ਸ਼ਾਮ ਨੂੰ ਨਿਗਾਹ ਨੁਗਾ ਮਾਰਾ ਦਿਆ ਕਰੀਂ ਆਪ।
ਰੋਜ਼ ਸਾਫ਼ ਕਰਾ ਕੇ ਖੜਾਇਆ ਕਰੂੰ।
ਹਾਂ।
ਮਰਜ਼ੀ ਖੜਾ, ਰਾਤ ਨੂੰ ਚਾਹੇ 12 ਵਜੇ ਖੜਨਾ।
ਬਸ ਰਾਤ ਨੂੰ ਬਾਈ ਕੰਮ ਨਿਬੇੜੋ।
ਸਾਰਾ ਇਹਨੂੰ ਕਰਾ ਕੇ ਫੇਰ ਖੜਾਇਆ ਕਰਾਂਗੇ।
ਹੁਣ ਸਾਡੇ ਸਵੇਰੇ ਸਾਝਰੇ ਦਾ 7 8 ਵਜੇ ਨੂੰ ਮਸ਼ੀਨ ਚੱਲ ਗਈ ਤੀ। ਬੰਦੇ ਨੂੰ ਕਹਾਂ ਵੀ ਰੈਡੀ, 4 ਦਿਨ ਦਾ ਕੰਮ ਆ। ਜੇ ਤੁਸੀਂ ਕਮਾਓਗੇ ਤਾਂ ਹੀ ਕੋਈ ਦਵਾਂਗੇ ਤੁਹਾਨੂੰ, ਹੈ ਕਿ ਨਹੀਂ? ਉਹ ਚੱਲਦੀ ਆ, ਪਲਟਾ ਜਿਹਾ ਠੀਕ ਚੱਲਦਾ ਹੁਣ ਤਾਂ।
ਹਾਂ ਹਾਂ, ਹੁਣ ਸਹੀ ਆ।
ਹਾਂ ਬਾਈ, ਸਹੀ ਹੈ ਅਬ? ਹਾਂ।
सही है, बिल्कुल, कोई दिक्कत नहीं।
ਦਿੱਕਤ ਸਾਫ਼ ਹੈ ਮਾਲ ਅਬ?
साफ माल आ रहा है, कोई दिक्कत नहीं।
ਤੇ ਜਸਵੀਰ ਬਾਈ, ਮੋਬਾਈਲ ਦੇ ਦੇ ਇਹਨੂੰ ਬਾਪੂ ਨੂੰ।
ਮੋਬਾਈਲ ਤੇਰਾ ਉੱਥੇ ਹੀ ਰਹਿ ਗਿਆ।
ਮੈਂ ਫਸਟ ਟਾਈਮ ਆਇਆ ਸੀ ਇੱਥੇ ਵੀਰੇ ਹੋਣਾਂ ਦੇ ਨਾਲ ਹੀ, ਤੇ ਆਪਣਾ ਪੂਰਾ ਇੱਥੇ ਦਿਲ ਲੱਗਾ ਪਿਆ ਐਨ ਮਸ਼ੀਨ ਦੇ ਨਾਲ।
ਕੌਣ ਆ ਤੂੰ?
ਵੀਰੇ ਹੋਣਾਂ ਦੇ ਨਾਲ ਆਇਆ।
ਨਹੀਂ, ਕਿਆ ਹੈ ਤੂੰ?
ਹਾਂਜੀ।
ਕਿਆ ਹੈ ਤੂੰ?
ਮੈਂ ਪੰਜਾਬ ਚੋਂ ਵੀਰੇ ਹੋਣਾਂ ਦੇ ਨਾਲ ਆਇਆ ਸੀ ਤੇ ਦਿਲ ਲੱਗਾ
ਆ ਗਰਦਨ ਤੇ ਕਿਆ ਪਵਾਇਆ ਤੈਂ ਆ ਗਰਦਨ ਤੇ?
ਇਹਦਾ ਟੈਟੂ ਤਿਆਰ ਕੀਤੇ ਸੀ। ਆਪਣਾ ਦਿਲ ਦੁਲ ਇੱਥੇ ਲੱਗਾ ਪਿਆ ਐਨ ਵਧੀਆ ਹੀ, ਨਜ਼ਾਰਾ ਵਾ ਇੱਥੇ ਫੁੱਲ ਵਧੀਆ, ਮੌਸਮ ਵੀ ਵਧੀਆ ਵਾ।
ਹਾਂ।
ਤੇ ਹਾਂਜੀ, ਬਾਕੀ ਵੀਰੇ ਹੋਣਾਂ ਦੇ ਜਿਨ੍ਹਾਂ ਨਾਲ ਆਇਆ, ਤੁਹਾਡੇ ਨਾਲ ਵੀਰੇ, ਤੁਸੀਂ ਆਪਾਂ ਨੂੰ ਬੰਦੇ ਐਨ ਵਧੀਆ ਲੱਗੇ ਆ। ਹਾਂਜੀ।
ਪਾਪਾ ਨਹੀਂ ਵਧੀਆ ਲੱਗਿਆ?
ਕਮੀ ਕੌਣ ਹੀ ਨਹੀਂ, ਪਾਪਾ ਜੀ ਵੀ ਠੀਕ ਆ ਜੀ, ਬਹੁਤ ਵਧੀਆ ਲੱਗਾ ਪਾਪਾ ਜੀ ਨੂੰ ਮਿਲ ਕੇ ਜੀ।
ਵਧੀਆ ਲੱਗਿਆ?
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਾ ਪਾਪਾ ਜੀ ਨੂੰ ਮਿਲ ਕੇ ਜੀ। ਹਾਂਜੀ, ਬਾਕੀ ਸਾਰੇ ਇੱਥੇ ਵਧੀਆ ਹੀ ਆਪਾਂ ਨੂੰ ਲੱਗੇ ਜੀ, ਤੇ ਦਿਲ ਵੀ ਆਪਣਾ ਪੂਰਾ ਲੱਗਾ ਜੀ ਇੱਥੇ।
ਅੱਛਾ।
ਤੇ ਫਸਟ ਟਾਈਮ ਆਇਆ ਵਾ ਮੈਂ ਜੀ, ਵਧੀਆ ਵਾ।
ਪਹਿਲੀ ਵਾਰ MP ਚ ਆਇਆ ਹੈਂ?
ਹਾਂ, ਪਹਿਲੀ।
ਠੀਕ ਆ, ਠੀਕ ਆ, ਠੀਕ ਆ।
ਨਹੀਂ, ਮੌਸਮ ਵੀ ਵਧੀਆ ਕਰਤਾ, ਪਹਿਲੀ ਵਾਰ ਆਇਆ।
ਲੱਗਾ ਦਿਲ ਜੀ।
ਹਾਂ।
ਤਾਂ ਹੀ ਤੈਨੂੰ ਫੇਰ ਪਾਪਾ ਦੇ ਲਾ, ਪਹਿਲੀ ਵਾਰ ਤੈਨੂੰ ਪਾਪਾ ਵਧੀਆ ਮਿਲਾਤਾ, ਹਨਾ?
ਮੈਂ ਵੀ ਕਰਦਾ, ਕਿਹੜਾ ਹਾਕਾਂ ਮਾਰਦਾ ਪਾਪਾ, ਪਾਪਾ। ਮੈਂ ਕਿਹਾ ਮੈਨੂੰ ਪਾਪਾ ਕਹਿਣ ਵਾਲਾ ਕਿਹੜਾ ਆ ਗਿਆ ਇੱਥੇ? ਹੈਂ, ਮੈਂ ਆਲੇ ਦੁਆਲੇ ਦੇਖੀ ਜਾਂਦਾ, ਕਿਹੜਾ ਕਹਿੰਦਾ ਪਾਪਾ, ਉਹ ਪਾਪਾ। ਹੈਂ? ਬਾਪੂ ਕਹਿਣ ਵਾਲੇ ਤਾਂ ਹੈਗੇ ਨੇ ਆਲੇ ਦੁਆਲੇ ਖੜੇ ਆ ਬਹੁਤ, ਪਾਪੇ ਵਾਲਾ ਅੱਜ ਨਵਾਂ ਹੀ ਆ ਗਿਆ ਮੈਂ ਕਿਹਾ।
ਇਹਦਾ ਕਹਿੰਦੀ ਪਾਪਾ ਕਹਿੰਦੇ ਹੋਣੇ ਆ ਨਾ। ਚੱਲ ਐ ਵਧੀਆ, ਮਤਲਬ ਨਹੀਂ ਠੀਕ ਆ। ਨਾਂ ਲੈਣਾ ਹੈ ਕਿ ਨਹੀਂ, ਇੱਜ਼ਤ ਦੇਣੀ ਜਿਹੜੀ ਤਾਂ ਮਰਜ਼ੀ ਦੇ ਦੋ। ਕਹੀਂ ਮਾੜਾ ਜਿਹਾ।
ਪਾਪਾ ਜੀ ਕਹਿ ਦਿੰਦੇ ਨੇ ਜੀ। ਬਾਕੀ ਆਪਣਾ ਪੂਰਾ ਇੱਥੇ ਦਿਲ ਦੁਲ ਲੱਗਾ ਪਿਆ।
ਵਧੀਆ, ਵਧੀਆ।
ਦਿਲ ਲੱਗ ਗਿਆ?
ਹਾਂ, ਪੂਰਾ ਦਿਲ ਲੱਗਾ ਵਧੀਆ।
ਚੱਲੀਏ ਫੇਰ ਰੋਟੀ ਨੂੰ, ਉਹ ਵੀ ਫੋਨ ਕਰਦੇ ਆ, ਕਹਿੰਦੇ ਰੋਟੀ ਬਾਈ ਭੁੱਖ ਲੱਗੀ ਵੀ ਆ।
ਹਾਂ, ਕੋਈ ਨਹੀਂ, ਉਹਨਾਂ ਰੋਟੀ ਵੀ ਕਰ ਦਿੰਦੇ ਆ।
ਹੈਂ? ਹੁਣ ਕੱਲ੍ਹ ਨੂੰ ਆਪਣਾ ਅੱਜ ਸਮਾਨ ਸਮੂਨ ਆਪਣਾ ਲੈ ਚੱਲ ਹੁਣ ਟਮਾਟਰ।
ਕਰ ਦਿੰਦੇ ਆ ਜੀ ਤਿਆਰ।
ਹਾਂ।
ਹਾਂਜੀ।
ਆਇਆ ਬਾਪੂ ਤੂੰ ਵੀ ਉੱਥੇ ਨੂੰ, ਫਿਰ ਉੱਥੇ ਹੀ ਲਾਉਂਗੇ ਤੜਕਾ ਹੁਣ।
ਦੁਪਹਿਰ ਨੂੰ ਹੀ ਤਿਆਰ ਕਰਾਂਗੇ।
ਹੈਂ?
ਦੁਪਹਿਰ ਨੂੰ ਹੀ ਤਿਆਰ ਕਰਾਂਗੇ ਜੀ।
ਹੁਣ ਤਾਂ ਚੱਲੇ ਜਾਂਦੇ ਉੱਥੇ ਤੇ ਹੁਣ ਟਾਈਮ ਲੱਗ ਜਾਣਾ, ਹੁਣ ਟਾਈਮ ਲੱਗ ਜਾਣਾ।
ਬਾਕੀ ਦੇਖ ਲੈਂਦੇ ਆਪਾਂ, ਸੌਦਾ ਸੂਦਾ ਸਾਰਾ ਲੈ ਕੇ ਆਂਦਾ।
ਲੈ ਪਾਪੇ, ਪਾਣੀ ਪੀ ਲੈ।
ਪਲਾਸ ਦੇਖ ਲਾ ਬਾਪੂ, ਜਿਵੇਂ ਜਈ ਪਾਈ ਫਿਰਦੇ ਨਾ ਬਿਜਲੀ ਵਾਲੇ, ਐਂ ਡੱਬ ਜੇ ਪਾ।
MS ਵਾਲੇ ਕੰਮ, MS ਵੀ ਇੱਕਣੇ ਰੱਖਦਾ ਸੀਗਾ।
ਹਾਂ।
MS ਵੀ ਇੱਕਣੇ ਪਲਾਸ ਡੱਬ ਦੇ ਵਿੱਚ। ਉਹ ਨਹੀਂ ਕੱਢਦਾ ਨਾ ਪਲਾਸ ਨਾ ਪੇਚਕਸ।
ਚੱਲ ਗਈ ਬਾਈ ਕਰਤਾਰ ਵੀ ਅੱਜ ਲਾਤੀ, 8-10 ਵਿੱਘਿਆਂ ਦਾ ਪਲਾਟ ਆ ਇਕੱਠਾ ਹੀ।
ਚਾਰ ਵੱਢਤਾ। ਇਹ ਬਹੁਤ ਧੀਮੇ ਕੱਢਦਾ ਹੈ। ਹੈਂ?
ਮੌਸਮ ਵੀ ਹੁਣ ਬਾਪੂ ਅੱਜ ਠੰਡਾ ਜਿਹਾ ਹੁੰਦਾ ਜਾਂਦਾ ਨਾ, ਮੀਂਹ ਇੱਧਰ ਕਹਿੰਦੇ ਪੈ ਗਿਆ ਗਾਹਾਂ।
ਅੱਛਾ।
ਇੰਦੌਰ ਸਾਈਡ ਕਿਤੇ, ਇੰਦੌਰ ਸਾਈਡ ਬਾਰਿਸ਼ ਹੋਈ ਆ ਨਾ ਕੱਲ੍ਹ? ਹਾਂ, ਇੰਦੌਰ ਸਾਈਡ ਹੋਈ ਆ ਕੱਲ੍ਹ ਬਾਰਿਸ਼ ਮਾੜੀ ਮੋਟੀ।
ਵਧੀਆ ਜੇ ਨਾ ਪਵੇ ਯਾਰ।
ਹੋਰ ਹੁਣ ਤਾਂ 5-7 ਦਿਨ ਨਾ ਪਵੇ ਤਾਂ ਸਮਝ ਲੈ ਸੋਇਆਬੀਨ ਦਾ ਕੰਮ ਹੋ ਗਿਆ।
ਇਹ ਬਲੇਡ ਖਾਲੀ ਕਾਹਦੇ ਲਈ ਆਉਂਦਾ ਇੰਨਾ? ਅੱਧੇ ਬਲੇਡ ਤੇ ਨਹੀਂ ਆਉਂਦਾ।
ਨਹੀਂ, ਊਂ ਹੀ ਲੱਗਦਾ, ਊਂ ਹੀ ਲੱਗਦਾ। ਉਹ ਮਨ ਸਿੱਧਾ ਕਰਿਆ ਹੋਣਾ, ਬਾਂਹ ਸਿੱਧੀ ਕਰੀ ਹੋਣੀ। ਚੱਲ ਠੀਕ ਆ, ਫਿਰ ਮੈਂ ਜਾਨਾ।
ਹਾਂ, ਹਾਂ, ਚਲੋ।
ਮੈਂ ਉਹ ਰੋਟੀ ਪਾਣੀ ਦਵਾਂ ਨਾ। ਨਾ, ਕੋਈ ਨਹੀਂ, ਧੰਨਵਾਦ ਕਾਹਦਾ। ਆ ਜਾ, ਆ ਜਾ ਉੱਥੇ ਨੂੰ। ਬਾਜ਼ਾਰ ਦੇ ਵਿੱਚ ਆ ਗਏ। ਕਿਹੜਾ, ਕਿਆ ਨਾਮ ਹੈ ਬਾਜ਼ਾਰ, ਸ਼ਹਿਰ ਕਾ ਇਸਕਾ? ਹਾਂ, ਉੱਥੇ ਆ ਗਏ। ਹੁਣ ਇਹਦਾ ਬਾਈ ਮੋਟਰਾਂ ਦਾ ਨਾ ਚੈਨ ਸੈੱਟ ਜਮਾਂ ਹੀ ਮੰਨ ਲਓ ਖਤਮ ਹੋਇਆ ਪਤਾ, ਗਰਾਰੀ ਵੀ ਜੇ ਨਾ ਚੈਨ ਉਤਰ ਜਾਂਦੀ ਸੀ ਰੋਡ ਤੇ ਵੀ। ਬਾਕੀ ਇਹਨੇ ਸਾਡੇ ਲਾਂਗਰੀ ਸਾਹਿਬ ਨੇ ਲੱਤ ਜਲਾ ਲਈ ਇਹਦੇ ਨਾਲ। ਸਲਾਂਸਰ ਕਿੱਥੇ?
ਇੱਥੇ ਵੱਜ ਗਿਆ ਜੀ।
ਬਾਂ ਜੋ ਖਾਸੀ ਜਲ ਗਈ ਤਾਂ ਸਾਲਾ ਪਤੰਦਰਾ, ਕਾਹਦੇ ਗੱਲ ਲੱਗ ਗਿਆ ਤੂੰ ਇਹ?
ਉਹ ਮੋਟਰਸਾਈਕਲ ਸਲਿੱਪ ਹੋ ਗਿਆ ਸੀ, ਚੈਨ ਲੱਥ ਗਈ ਤੇ ਮੋਟਰਸਾਈਕਲ ਸਲਿੱਪ ਹੋ ਗਿਆ ਸੀ।
ਸਵੇਰੇ ਚਾਹ ਲੈਣ ਆਇਆ?
ਹਾਂਜੀ, ਜਦੋਂ ਚਾਹ ਲੈਣ ਆਇਆ ਸੀ, ਉਦੋਂ ਸਲਿੱਪ ਹੋ ਗਿਆ, ਉਦੋਂ ਵੱਜ ਗਈ ਇੱਥੇ ਸੱਟ ਜੀ।
ਓਹੋ, ਖਾਸਾ ਲਾ ਲਾ, ਕੋਲਗੇਟ ਲਾ ਲਾ ਹੁਣ।
ਹਾਂ, ਹੁਣ ਕੋਲਗੇਟ ਆ ਲੈ ਕੇ ਆਂਦੀ ਹੁਣ।
ਮੈਂ ਪਤੰਦਰਾ ਖਾਸਾ ਤੂੰ ਤਾਂ।
ਨਹੀਂ, ਨਹੀਂ, ਪੱਟੀ ਨਹੀਂ ਕਰਾਉਂਗਾ।
ਪੱਟੀ ਦੀ ਨਹੀਂ, ਕੋਲਗੇਟ ਲਾ ਲਾ। ਧੋ ਲਾ ਪਹਿਲਾਂ ਪਾਣੀ ਦਾ ਮਾੜਾ ਜਿਹਾ। ਨਹੀਂ, ਪਹਿਲਾਂ ਤਾਂ ਇੱਕਣੇ ਲਾ ਲਾ, ਰਹਿਣ ਦੇ, ਇੱਕਣੇ ਲਾ ਲਾ। ਤੂੰ ਜਦੇ ਲਾਉਣੀ ਸੀ, ਮੈਂ ਦੱਸਦਾ ਤਾਂ ਸਹੀ ਆ, ਤੂੰ ਲਿਆਉਂਦਾ ਜਦੇ। ਇਹਦਾ ਚੈਨ ਸੈੱਟ ਪਾ ਕੇ ਨਾ ਫਿਰ ਇਹਦੇ ਕਰਕੇ ਨਾ ਜੇ ਇੱਧਰ ਚੈਨ ਉਤਰ ਗਈ ਹੋਣੀ ਕਿਤੇ ਪਤੰਦਰ ਦੇ ਮੋਟਰ ਨਾਲ। ਸਵੇਰੇ ਚਾਹ ਲੈਣ ਭੇਜ, ਸਵੇਰੇ ਹੋਇਆ ਕੰਮ, ਇਹ ਚਾਹ ਲੈਣ ਆਇਆ ਯਾਰ। ਹੈਂ?
ਸਵੇਰੇ ਸਵੇਰੇ।
ਚਾਹ ਲੈਣ ਭੇਜਿਆ ਤਾਂ ਸੀ ਸ਼ਹਿਰ ਨੂੰ। ਮੈਂ ਚਾਹ ਲੈਣ ਭੇਜਿਆ, ਮੁੜ ਕੇ ਕਹਿੰਦਾ ਮੇਰੀ ਲੱਤ ਜਲ ਗਈ ਬਾਈ, ਕਹਿੰਦਾ ਚੈਨ ਉਤਰ ਜਾਂਦੀ ਆ। ਮੈਂ ਕਿਹਾ ਬਈ ਆ ਜਾ, ਹੁਣ ਕਰੇ ਦਿੰਦੇ ਕੰਮ, ਫਿਰ ਰੋਲਣ ਦਾ ਪਵਾਏ ਦਿੱਤਾ।
ਬਹੁਤ ਵਧੀਆ ਕੰਮ ਕਰਨ ਲੱਗੇ ਵੀਰੇ ਆ ਚੈਨ ਦਾ।
ਹੈਂ?
ਬਹੁਤ ਵਧੀਆ ਕੰਮ ਕਰਨ ਲੱਗੇ, ਮੋਟਰਸਾਈਕਲ ਵਧੀਆ ਚੱਲੂਗਾ ਜੀ।
ਹੋਰ ਮੈਂ ਕਿਹਾ ਤੂੰ ਔਖਾ ਨਾ ਨਾ ਹੋਈਂ।
ਹਾਂ, ਔਖਾ ਹੀ ਅੱਗੇ।
ਹੈਂ?
ਅੱਗੇ ਔਖਾ ਹੀ ਆ।
ਚੱਲ।
ਖੱਤੇ ਖੁੱਤੇ ਚਲਾਉਣਾ ਬਾਈ।
ਹਾਂ, ਬਾਕੀ ਹੁਣ ਬੰਦਿਆਂ ਦੀ ਰੋਟੀ ਲੈ ਕੇ ਜਾਣੀ ਆ, ਢਾਬੇ ਪੱਤੀ ਲੈ ਕੇ ਜਾਂਦੇ ਆ ਅੱਜ ਫੇਰ। ਦੇਖ ਲੈ, ਕੱਲ੍ਹ ਦੇ ਆਪਾਂ ਸਮਾਨ ਰੈਡੀ ਕਰਦੇ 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 ਅੱਜ ਫੇਰ ਢਾਬੇ ਪੱਤੇ ਚੱਲੀ। ਹੈਂ ਬਾਈ, ਟਾਈਮ ਲੱਗਦਾ ਨਹੀਂ ਹੈ ਨਾ। ਹੁਣ ਕਰਤਾਰ ਮਸ਼ੀਨ ਕੋਲ ਪਹਿਲਾਂ ਸਲਾਹ ਤੀ ਵੀ ਸਮਾਨ ਲਿਆਈਏ, ਟਮਾਟਰ ਟਮੂਟਰ, ਪਿਆਜ਼ ਪੂਜ ਲਿਆਉਣੇ ਵਾਲੇ ਆ। ਲਿਆਉਣ ਤੋਂ ਬਾਅਦ ਵੀ ਰੋਟੀ ਹੈ ਨਾ ਬਣਾ ਕੇ ਅੱਜ ਆਪਦੀ ਖਾਵਾਂਗੇ। ਪਰ ਉੱਧਰ ਬਾਪੂ ਦਾ ਫੋਨ ਆ ਗਿਆ, ਕਹਿੰਦਾ ਨਿੰਦਰ ਆ ਕੇ ਜਾ ਯਾਰ ਮਾੜਾ ਜਿਹਾ, ਮਸ਼ੀਨ ਕਹਿੰਦਾ ਸਾਰੀ ਭਰਦੀ ਆ, ਕਹਿੰਦਾ ਅੰਦਰ ਤੇ ਮਾੜਾ ਜਿਹਾ, ਕਹਿੰਦਾ ਜਾਂਦੀ ਆ ਭਰ ਜਾਂਦੀ ਆ, ਜਾਂਦੀ ਆ ਭਰ ਜਾਂਦੀ ਆ। ਮੈਂ ਕਿਹਾ ਕੋਈ ਨਹੀਂ, ਆਇਆ।
ਨੁਕਸ ਬਾਈ ਕੋਈ ਨਹੀਂ ਦਾ, ਸੀਪਾਂ ਪੂਰੀਆਂ ਖੁੱਲੀ ਮੇਰੀ ਸਾਰੀਆਂ ਸੀਪਾਂ। ਮੰਨ ਲਓ ਜਿਹੜਾ ਐਲੀਵੇਟਰ 'ਚ ਮਾਲ ਘੁੰਮੀ ਜਾਂਦਾ ਤਾ, ਉਹ ਜਦੋਂ ਦਾ ਮਾਲ ਘੱਟ ਹੁੰਦਾ ਤਾਂ ਐਲੀਵੇਟਰ ਚੱਕੀ ਜਾਂਦਾ ਤਾ, ਜਦ ਕਿਤੇ ਜ਼ਿਆਦਾ ਹੋ ਜਾਂਦਾ ਤਾਂ ਉੱਥੇ ਹੀ ਮੰਨ ਲਓ ਅੜ ਜਾਂਦਾ ਤਾ। ਤੁਹਾਨੂੰ ਪਤਾ ਕਚਰਾ ਬਾਈ, ਮਿੱਟੀ ਮੁੱਟੀ ਚੱਕੀ ਜਾਂਦੀ ਆ ਨਾ, ਉਹਦੇ ਕਰਕੇ ਫਿਰ ਸਾਝਰੇ ਜਾ ਕੇ ਪਹਿਲਾਂ ਉਹਨੂੰ ਸੈੱਟ ਕਰਕੇ ਆਇਆ ਗੱਡੀ। ਹੁਣ ਉੱਧਰ ਸੈੱਟ ਕਰਕੇ ਹੁਣ ਮੈਂ ਕਿਹਾ ਮੋਟਰਾਂ ਦਾ ਚੈਨ ਸੈੱਟ ਪਾਉਣਾ ਤਾਂ ਇਹ ਵੀ ਹੁਣ ਪਵਾ ਹੀ ਲਈ ਜਾਂਦੇ। ਇਹਦੇ ਬਿਨਾਂ ਬਾਈ ਸਰਦਾ ਨਹੀਂ ਹੈ ਨਾ, ਜਿੰਨਾ ਮਸ਼ੀਨ ਚੱਲਦੀ ਉਨਾ ਇਹ ਚੱਲਦਾ ਹੈ। ਸਮਾਨ ਸਮੂਨ ਲਿਆਉਣਾ ਕੋਈ। ਬਾਕੀ ਤਾਂ ਹੁਣ ਜਿੰਦੇ ਉਹ ਲਾਤੇ, ਮੈਂ ਕਿਹਾ ਰੋਲਨ ਦਾ ਸੈੱਟ ਹੀ ਪਾ ਹੁਣ ਮਿੱਤਰ ਨੂੰ ਕਿਹਾ, 750 ਦਾ ਪਾਇਆ ਇਹਨੇ। ਆਪਣੇ ਦੱਸਿਓ ਬਾਈ ਕਿੰਨੇ ਦਾ ਇਹ ਰੋਲਨ ਦਾ। ਇੱਕ ਆ ਗਰਾਰੀ ਜੀ ਪਾਈ ਆ ਮੂਹਰੇ ਵਾਲੀ, ਇੱਕ ਉਹ ਮਗਰ ਵਾਲੀ ਪਾਈ ਆ, ਇੱਕ ਚੈਨ ਪਾਈ ਆ, 750 ਰੁਪਈਆ ਕਹਿੰਦਾ। ਚਲੋ ਚੱਲਦੇ ਆਂ ਹੁਣ ਢਾਬੇ ਵੱਲ ਨੂੰ, ਢਾਬੇ 'ਤੇ ਫਿਰ ਬੰਦਿਆਂ ਦੀ ਰੋਟੀ ਲਿਜਾ ਕੇ ਨਾ ਉੱਥੇ ਜਾ ਕੇ ਲੱਗ ਗਿਆ।
ਹਾਂਜੀ, ਹਾਂਜੀ।
ਨਾਲੇ ਫਿਰ ਰੋਟੀ ਦਿਖਾਉਂਦੇ ਆ ਤੁਹਾਨੂੰ ਅੱਜ ਵੀ ਕਿੱਦਾਂ ਦੀ ਦਾਲ ਸਬਜ਼ੀ ਮਿਲਦੀ ਹੈ ਇੱਧਰ।